ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕਿਸਾਨ ਆਗੂ ਜਿਹੜੇ ਨੇ ਬਾਹਰ ਆ ਚੁੱਕੇ ਨੇ, Meeting ਖਤਮ ਹੋ ਗਈ ਹੈ, ਸਰਕਾਰ ਨਹੀਂ ਮੰਨੀ ਇਸ ਵਾਰ ਵੀ। ਸੋ ਇਹ ਵੱਡੀ ਅਪਡੇਟ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਦਾ ਅੜੀਅਲ ਰਵੱਈਆ, ਸਖਤ ਰਵੱਈਆ ਜਿਹੜਾ ਹੈ ਉਹ ਅੱਜ ਵੀ ਕਾਇਮ ਰਿਹਾ। ਕਿਸਾਨ ਆਗੂ ਜਿਹੜੇ ਨੇ ਉਹ ਬਾਹਰ ਆ ਗਏ ਨੇ ਕਿਉਂਕਿ ਸਰਕਾਰ ਨੇ ਅੱਜ ਵੀ ਕੋਈ ਹੱਥ ਪੱਲਾ ਜਿਹੜਾ ਹੈ ਨਹੀਂ ਫੜਾਇਆ। ਕਿਸਾਨ ਆਗੂ ਜਿਹੜੇ ਨੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਿਸਾਨ ਆਗੂ ਜਿਹੜੇ ਨੇ ਉਹ Meeting ਤੋਂ ਬਾਹਰ ਆ ਚੁੱਕੇ ਨੇ, Meeting ਤੋਂ ਬਾਹਰ ਆ ਗਏ ਨੇ ਕਿਸਾਨ ਆਗੂ। ਆ ਸੋ ਇਹ Meeting ਲੰਬਾ ਚੱਲਣ ਵਾਲੀ ਸੀ ਪਰ ਅਜਿਹਾ ਨਹੀਂ ਹੋਇਆ। ਕੀ ਵਜ੍ਹਾ ਰਹੀ, ਕੀ ਗੱਲਾਂ ਰਹੀਆਂ, ਅਸੀਂ ਜਾਣਨ ਦੀ ਕੋਸ਼ਿਸ਼ ਜਿਹੜੀ ਹੈ ਕਰਾਂਗੇ ਕਿ ਅਜਿਹਾ ਕਿਉਂ ਹੋਇਆ, ਅਜਿਹਾ ਕਿਉਂ ਹੋਇਆ, ਇਹ Meeting ਜਿਹੜੀ ਰੱਦ ਹੋਈ ਏ ਇਹਦੇ ਪਿੱਛੇ ਕੀ ਕਾਰਨ?
ਮਹੀਨੇ ਲੋਕ ਸਭਾ 'ਚ ਨਾ ਜਾਵੇ ਤੇ ਵੈਸੇ ਹੀ।
ਬਿਲਕੁਲ ਅਸੀਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰਾਂਗੇ। ਸੋ ਇਸ ਵੇਲੇ ਅੱਠ ਤਰੀਕ ਨੂੰ
ਕਿਸਾਨ ਜਥੇਬੰਦੀਆਂ ਉਹਦੇ ਲਈ ਫੈਸਲਾ ਲੈਣਗੀਆਂ, ਅਗਲੀ Meeting ਹੋਊਗੀ, ਪਰ ਅਜੇ ਕੋਈ ਸਰਕਾਰ ਇਸ
ਅੱਠ ਤਰੀਕ ਨੂੰ Meeting ਹੋ ਰਹੀ ਹੈ। ਅੱਜ ਵੀ ਸਰਕਾਰ ਨਹੀਂ ਮੰਨੀ, ਕੀ ਵਜ੍ਹਾ ਕੀ ਹੈ
ਅੰਦਰ ਮਤ ਆਓ, ਬਾਹਰ ਹੋ ਜਾਓ, ਬਾਹਰ ਹੀ ਆ ਰਹੇ।
ਜੀ? ਬੇਸਿੱਟਾ ਰਹੀ ਹੈ Meeting. ਵੱਡਾ ਬਿਆਨ ਦਿੱਤਾ ਹੈ ਕਿਸਾਨ ਆਗੂਆਂ ਨੇ ਕਿ ਇਹ Meeting ਬੇਸਿੱਟਾ ਰਹੀ ਹੈ, Meeting ਬੇਸਿੱਟਾ ਰਹੀ ਹੈ। ਵੱਡਾ ਬਿਆਨ ਇਸ ਵੇਲੇ ਕਿਸਾਨ ਆਗੂ ਜਿਹੜੇ ਦੇ ਰਹੇ ਨੇ ਕਿ ਅੱਜ ਦੀ Meeting ਬਿਲਕੁਲ ਬੇਸਿੱਟਾ ਰਹੀ। ਇਹਦੇ ਪਿੱਛੇ ਵਜ੍ਹਾ ਕੀ ਸੀ, ਇਹਦੇ ਪਿੱਛੇ ਵਜ੍ਹਾ ਕੀ ਸੀ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਜ੍ਹਾ ਕੀ ਸੀ, Meeting ਬੇਸਿੱਟਾ ਕਿਉਂ ਰਹੀ, ਸਰਕਾਰ ਨੇ ਅਜਿਹਾ ਰਵੱਈਆ ਅੱਜ ਕਿਉਂ ਅਪਣਾਇਆ, ਕਿਉਂਕਿ ਪਿਛਲੀ Meeting ਕਾਫੀ ਸਹੀ ਮਾਹੌਲ ਦੇ ਵਿੱਚ ਹੋਈ ਸੀ। ਮੰਨਿਆ ਜਾ ਰਿਹਾ ਸੀ ਕਿ ਇਸ ਵਾਰ ਵੀ ਜਿਹੜਾ ਸਰਕਾਰ ਦਾ ਰੁਖ ਹੈ ਉਹ ਕਾਫੀ ਸੰਜੀਦਾ ਰਹੇਗਾ, ਪਰ ਅਜਿਹਾ ਨਹੀਂ ਹੋਇਆ। ਰੁਲਦੂ ਸਿੰਘ ਹੋਣੀ ਸਾਡੇ ਨਾਲ ਨੇ। ਇਹ Meeting ਬੇਸਿੱਟਾ ਰਹੀ ਹੈ ਤੇ ਕੀ ਨਤੀਜੇ ਅਸੀਂ ਕੱਢ ਸਕਦੇ ਹਾਂ?
ਜਾਂਦਾ ਮੈਂ ਕਹਿ ਕੇ ਤਾਂ ਗਿਆ ਸੀ ਬੇਸਿੱਟਾ ਰਹੂਗੀ, ਵੀ ਇਹ ਗਲ ਦੀ ਹੱਡੀ ਬਣੇ ਹੋਏ ਨੇ ਤਿੰਨੇ ਕਾਨੂੰਨ, ਸਰਕਾਰ ਦੇ ਵੀ ਤੇ ਸਾਡੇ ਵੀ।
ਹਾਂ,
ਬਿਲਕੁਲ ਬੇਸਿੱਟਾ ਰਹੀ ਹੈ, ਕੋਈ ਗੱਲ ਨਹੀਂ। ਸਾਡੇ ਬਲਬੀਰ ਸਿੰਘ ਰਾਜ
ਨਹੀਂ ਫਿਰ ਜਦੋਂ ਬੇਸਿੱਟਾ ਰਹਿ ਰਹੀ ਹੈ, ਜਦੋਂ ਜੂੰ ਹੀ ਨਹੀਂ ਸਰਕ ਰਹੀ, ਫਿਰ ਵਾਰ-ਵਾਰ Meeting ਕਿਉਂ ਕੀਤੀ ਜਾ ਰਹੀ ਹੈ ਇਹਨਾਂ ਦੇ ਨਾਲ?
ਮੀਟ Meeting ਤੋਂ ਕਦੇ ਨਹੀਂ ਭੱਜਣਾ ਚਾਹੀਦਾ। ਮੀਟਿੰਗਾਂ ਕਰਾਂਗੇ, ਚਾਹੇ ਸਾਲ ਕਰਨੀ ਆ ਪੈ ਜਾਣ। ਆ ਸਮਝਾ, ਜਾਂ ਸਰਕਾਰ ਮੰਨੂਗੀ ਜਾਂ ਭੱਜੂਗੀ ਜਾਂ ਸਾਨੂੰ ਕੁੱਟੂਗੀ।
ਰੁਲਦੂ ਜੀ, ਉਹਨਾਂ ਦਾ ਕਹਿਣਾ ਕਿ ਅਸੀਂ ਰੱਦ ਨਹੀਂ ਕਰਨਾ, ਹੁਣ ਅੱਠ ਦੀ ਫੇਰ Meeting ਰੱਖੀ ਹੈ। ਤੁਸੀਂ ਕੁਝ ਕਿਹਾ ਵੀ ਅੱਠ ਨੂੰ ਵੀ ਇੱਥੋਂ ਹੀ ਸ਼ੁਰੂ ਕਰਾਂਗੇ?
ਅਸੀਂ ਕਿਹਾ ਇੱਥੋਂ ਸ਼ੁਰੂ ਕਰਾਂਗੇ ਵੀ ਤਿੰਨੇ ਕਾਨੂੰਨ ਰੱਦ ਕਰਾਉਣਾ, ਅਗਲੀ ਗੱਲ ਫੇਰ ਕਰਾਂਗੇ।
ਨਹੀਂ, ਹੁਣ ਅੱਠ ਤਰੀਕ ਨੂੰ ਆਓਗੇ, Meeting ਹੋਵੇਗੀ, ਪਰ ਉਹਦੇ ਚ ਕੀ ਗੱਲ ਹੋਵੇਗੀ?
ਜਮਾ ਜੱਜ ਕੇ ਆਵਾਂਗੇ।
ਅੱਜ ਕੀ ਗੱਲਾਂ ਹੋਈਆਂ? ਕਹਿੰਦੇ ਉਹ ਗਏ ਬ੍ਰੇਕ ਤੇ ਤਾਂ ਮੁੜ ਕੇ ਨਹੀਂ ਆਏ ਵਾਪਸ, Meeting ਰੁਕੀ ਗਈ, ਰੁਕੀ ਗਈ।
ਨਹੀਂ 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 ਆ ਗਏ, ਨਹੀਂ ਆ ਆ ਗਏ, ਆ ਗਏ, ਥੋੜਾ ਅੱਜ ਤਾਂ ਟਾਈਮ ਲਾ ਕੇ ਆ ਗਏ ਸੀਗੇ।
ਆਏ ਕਿਉਂ ਲਾਇਆ ਟਾਈਮ ਉਹਨਾਂ ਨੇ, ਵਜ੍ਹਾ?
ਟਾਈਮ ਉਹ ਅਸੀਂ ਕਿਹਾ ਵੀ ਟਾਈਮ ਕਿਉਂ ਲਾਉਂਦੇ ਹੋ? ਉਹ ਕਹਿੰਦੇ ਵੀ ਅਸੀਂ ਤਾਂ ਰਾਇ ਕਰ ਰਹੇ ਹਾਂ। ਫਿਰ ਰਾਇ ਤਾਂ
ਅੱਜ ਅੱਜ ਰੋਟੀ ਵੀ ਨਹੀਂ ਖਾਧੀ ਗਈ ਇਕੱਠੇ।
ਅੱਜ ਉਹਨਾਂ ਨੇ ਰੋਟੀ ਖਾਧੀ ਨਹੀਂ, ਰੋਟੀ ਕਾਰਨ ਉਹਦਾ ਇਹੀ ਰਿਹਾ ਸੀ, ਅਸੀਂ ਇਹ ਕਹਤਾ ਸੀ ਵੀ ਜਿਹੜਾ ਮੰਤਰੀ ਕੋਲ ਖੜ ਕੇ ਸਾਡਾ ਬੰਦਾ ਰੋਟੀ ਖਾਊਗਾ ਉਹ ਆਪਣੇ ਪਰਿਵਾਰ ਤੋਂ ਬਾਹਰ ਜਾਊਗਾ।
ਜੀ। ਸੋ ਅਸੀਂ ਗੱਲ ਕੀਤੀ ਸੀ ਇਕਲੌਤੇ ਮਹਿਲਾ ਆਗੂ ਜਿਹੜੇ ਇਸ Meeting ਦਾ ਹਿੱਸਾ ਬਣਦੇ ਨੇ, ਇਕਲੌਤੇ ਮਹਿਲਾ ਕਿਸਾਨ ਆਗੂ, ਤੁਸੀਂ ਆਖ ਕੇ ਗਏ ਸੀ ਕਿ ਇਹ ਸਰਕਾਰ ਨੂੰ ਅਸੀਂ ਹਰਾ ਕੇ ਛੱਡਾਂਗੇ, ਪਰ ਅੜੀਅਲ ਰਵੱਈਆ ਬਰਕਰਾਰ ਹੈ। ਅੱਜ ਕਿਵੇਂ ਦਾ ਰਵੱਈਆ ਸੀ ਸਰਕਾਰ ਦਾ?
ਚੰਗੇ ਨਿੱਘੇ ਕਮਰੇ
ਉਹੀ ਅੜੀਅਲ ਰਵੱਈਆ ਸੀ ਜਿਵੇਂ
ਕਹਿੰਦੇ ਦੋ ਟੋਕ ਉਹਨਾਂ ਨੇ ਕਹਿਤਾ ਕਿ ਅਸੀਂ ਗੱਲ ਹੀ ਨਹੀਂ ਕਰਨੀ ਤੁਹਾਡੇ ਨਾਲ, ਮਤਲਬ ਖੇਤੀ ਆਰਡੀਨੈਂਸ ਹੁਣ ਰੱਦ ਕਰਾਉਣ ਨੂੰ ਲੈ ਕੇ।
ਨਹੀਂ, ਦੋ ਟੱਕ ਥੋੜਾ ਜਿਹਾ ਝੁਕਦੇ ਆ, ਪਰ ਕੁਛ ਉਹਨਾਂ ਦੇ ਕੰਨ 'ਚ ਆਵਾਜ਼ ਪਿੱਛੋਂ ਜਿਹੜੀ ਆਉਂਦੀ ਪਈ ਹੈ, ਮਤਲਬ ਦੂ- ਅਨ- ਅੰਬਾਨੀ ਅਦਾਨੀ ਘਰਾਣਿਆਂ ਤੋਂ, ਉਹ ਉਹਨਾਂ ਦੇ ਪਿੱਛੇ ਮਤਲਬ ਝੁਕਦੇ ਆ। ਇਹ ਤਾਂ ਇੱਕ ਇਹਨਾਂ ਦੇ ਐਵੇਂ ਫੇਕ ਪੱਤੇ ਆ। ਮੈਂ ਤੇ ਕਿਹਾ ਸੀ ਮਿਨਿਸਟਰ ਚ ਆਏ ਇਹਨਾਂ ਦੇ, ਪਰ ਫੇਕ ਪੱਤੇ ਆ।
ਬਿਲਕੁਲ, ਇਕਲੌਤੇ ਮਹਿਲਾ ਆਗੂ ਨੇ ਜਿਹੜੇ ਇਸ Meeting ਦੇ ਵਿੱਚ ਸ਼ਾਮਲ ਹੁੰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਪਿੱਛੋਂ ਆਵਾਜ਼ ਆਉਂਦੀ ਹੈ ਕੋਈ ਜਿਹੜੀ ਉਹਨਾਂ ਨੂੰ ਹਿੱਲਣ ਨਹੀਂ ਦਿੰਦੀ, ਜਿਹੜੀ ਉਹਨਾਂ ਨੂੰ ਬੋਲਣ ਨਹੀਂ ਦਿੰਦੀ। ਪਰ ਇਸ ਵੇਲੇ ਵੱਡੀਆਂ ਅਪਡੇਟਸ ਇਹੀ ਨੇ। ਸਿਰਸਾ ਸਾਹਿਬ, ਸਿਰਸਾ ਸਾਹਿਬ, ਇਹ ਅੜੀਅਲ ਰਵੱਈਆ ਬਰਕਰਾਰ ਹੈ ਤਾਂ ਫਿਰ Meeting ਦਰ Meeting ਕਿਉਂ ਕੀਤੀ ਜਾ ਰਹੀ ਹੈ? ਤੁਸੀਂ ਵਿਰੋਧ ਕਿਉਂ ਨਹੀਂ ਕਰ ਰਹੇ?
ਦੇਖੋ, ਅਸੀਂ ਲੋਕਾਂ ਦੀ ਪੜਤਾਲ ਕਰ ਰਹੇ ਹਾਂ। ਕੱਲ ਨੂੰ ਸਾਡੀ Meeting ਹੈ, ਅਸੀਂ ਫੈਸਲੇ ਬੜੇ ਵਧੀਆ ਢੰਗ ਨਾਲ ਲੈ ਰਹੇ ਹਾਂ ਤੇ ਕੱਲ ਨੂੰ ਫੈਸਲਾ ਜਿਹੜਾ ਹੋਏਗਾ ਉਹ ਤੁਸੀਂ ਵੇਖਣਾ, ਫੈਸਲਾ ਜਿਹੜਾ ਕਿਸ ਤਰ੍ਹਾਂ ਦਾ ਹੁੰਦਾ।
ਸੋ ਕੱਲ ਨੂੰ ਜਿਹੜਾ ਫੈਸਲਾ ਹੋਵੇਗਾ, ਸਿਰਸਾ ਸਾਹਿਬ ਦਾ ਕਹਿਣਾ ਕਿ ਦੇਖਣਾ। ਟਿਕੈਤ ਸਾਹਿਬ ਨੇ,
तो लेकर आएंगे, फरवरी में बजट तो आएंगे ना, ले आएंगे।
ਟਿਕੈਤ ਸਾਹਿਬ, ਟਿਕੈਤ ਸਾਹਿਬ क्यों इतना मौके क्यों दी जा रहे हैं सरकार को?
और सरकार भी लंबा खेल लेगी, फील्ड तो बड़ा ही चाहिए ना खेलने की।
आ, मौके तो किसान आगू दे रहे हैं ना, अगर सरकार मान नहीं रही तो बार बार एक बात क्यों की जा रही है?
हाँ तो नहीं मान रही, हम ही क्या मान रहे हैं।
हम्म, नहीं, बट हर बार Meeting में क्यों जाना?
हाँ हाँ तो Meeting हो जाएगी, चार दिन बाद में फिर Meeting हो जाएगी। और नहीं, और कोई रास्ता नहीं है।
और रास्ता नजर नहीं
इनको एम एस पी पे भी उसी दिन बातचीत होगी और इनको कानून वापसी ही लेने पड़ेंगे।
टिकैत जी, ये बताया जा रहा है कि
छह तारीख की ट्रैक्टर यात्रा निकलेगी,
वो सब प्रोग्राम होते रहेंगे,
नरेंद्र तोमर ब्रेक के बाद जो मंत्री हैं वो आ नहीं रहे,
होते रहेंगे। कहाँ जाएंगे आप ट्रैक्टर लेकर?
वो घूमेंगे है जी।
वो आए नहीं, टाइम लगा के आए, प्रेशर के बाद आए।
नहीं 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 नहीं, वो तो सब टाइम पे उसी पे ही आ रहे हैं। हाँ
टिकैत जी, दबाव दिख रहा था सरकार पर या नहीं?
सो अभी क्या
हाँ दबाव नहीं है क्या? दिल्ली से चारों तरफ को किसान बैठा हुआ है, दबाव तो है ये।
सुना था राजनाथ सिंह आने वाले थे,
पर फिर फिर अंदर असर क्यों नहीं देखने को
नहीं नहीं,
आए आए नहीं।
मिल रहा?
देखो आठ तारीख में बातचीत होगी इनसे, इन्हीं इशू पे फिर बातचीत होगी आठ तारीख में।
कोई ड्राफ्ट बनाकर लाएंगे वह आठ तारीख को या?
हमारा तो है ड्राफ्ट बना हुआ है ना, हमारा तो बना हुआ।
ਸੋ ਬਿਲਕੁਲ ਰਕੇਸ਼ ਟਿਕੈਤ, ਬਿਲਕੁਲ ਸਵਾਲ ਬੜੇ ਵੱਡੇ ਨੇ ਹੁਣ, ਸਵਾਲ ਬਹੁਤ ਵੱਡੇ ਨੇ। ਸਵਾਲ ਇਸ ਕਰਕੇ ਵੱਡੇ ਨੇ ਕਿ ਜੇਕਰ ਸਰਕਾਰ ਮੰਨ ਹੀ ਨਹੀਂ ਰਹੀ, ਜੇਕਰ ਇੱਥੇ ਪੰਜ ਛੇ ਘੰਟੇ ਆਉਣਾ ਏ ਤਾਂ ਫਿਰ ਇਹ ਕਹਿ ਦੇਣਾ ਹੈ ਕਿ ਅਗਲੀ ਵਾਰ ਗੱਲ ਕਰਾਂਗੇ, ਉਹ ਉਹ ਫਿਰ ਅਜਿਹਾ ਕਿਉਂ ਹੋ ਰਿਹਾ? ਸੋ ਇਹ ਇਹ ਵੱਡੇ ਸਵਾਲ ਜਿਹੜੇ ਨੇ ਇਹ ਖੜੇ ਹੋ ਰਹੇ ਨੇ ਹੁਣ ਕਿ ਮੌਕੇ ਕਿਉਂ ਦਿੱਤੇ ਜਾ ਰਹੇ ਨੇ। ਠੀਕ ਹੈ, ਟੇਬਲ ਟਾਕ ਤੋਂ ਨਹੀਂ ਭੱਜਣਾ, ਪਰ ਸਰਕਾਰ ਜਦੋਂ ਗੱਲ ਸੁਣੀ ਰਹੀ ਸੁਣ ਹੀ ਨਹੀਂ ਰਹੀ, ਜਦੋਂ ਇਹ ਕਹਿ ਰਹੀ ਹੈ ਕਿ ਅਸੀਂ ਖੇਤੀ ਆਰਡੀਨੈਂਸ ਨੂੰ ਰੱਦ ਕਰਵਾਉਣ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕਰਨੇ ਚਾਹੁੰਦੇ, ਫਿਰ ਇਹ ਖਰੜੇ ਲੈ ਕੇ ਸਰਕਾਰ ਤੱਕ ਕਿਉਂ ਆਇਆ ਜਾ ਰਿਹਾ? ਸੋ ਸਾਡੇ ਨਾਲ ਹਰਿਆਣੇ ਦੇ ਕਿਸਾਨ ਆਗੂ ਜਿਹੜੇ ਨੇ ਗੁਰਨਾਮ ਸਿੰਘ ਚੜੂਨੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਉਂ ਅਜਿਹਾ ਲੱਗ ਰਿਹਾ ਹੈ ਸਰਕਾਰ ਨੂੰ।
ਉਹ ਉਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਐਮਐਸਪੀ ਦੇ ਉੱਤੇ ਵੀ ਗੱਲ ਹੋਣੀ ਸੀ, ਉਹ ਗੱਲ ਅੱਜ ਹੋਈ ਨਹੀਂ, ਉਹ ਗੱਲ ਅੱਜ ਹੋਈ ਨਹੀਂ।
आठ तारीख को ही जो ये बात
ਬਿਲਕੁਲ ਚੜੂਨੀ ਸਾਹਿਬ, ਚੜੂਨੀ ਸਾਹਿਬ, ਅੱਜ ਇੱਕ ਹੋਰ Meeting ਅਸਫਲ ਰਹੀ ਏ, ਇਹਦੇ 'ਚ ਕੋਈ ਤੁਹਾਨੂੰ ਆਸ ਲੱਗੀ ਕਿ ਅੱਠ ਤਰੀਕ ਨੂੰ ਆਵਾਂਗੇ ਤਾਂ ਫਿਰ ਗੱਲ ਸੁਣੀ ਜਾਵੇਗੀ?
रवैया तो ठीक था, नॉर्मल था। देखिए, बात तो पता नहीं सुनी जाएगी कि नहीं सुनी जाएगी, लेकिन हम बातचीत के लिए अगर उन्होंने बुलाया है तो आएंगे ज़रूर। और आज जो है वो जो तीन कानून है उन पे ये स्थिति स्पष्ट कर दी है कि आ, कि इनको रद्द कराए बिना कोई बात नहीं होगी, कम से कम इनको रद्द कराना ही हमारी एकमात्र बात रहेगी। तो वो जो है हमने क्लियर कर दिया और उसके लिए उन्होंने कहा कि हम आठ तारीख को बताएंगे और जो एमएसपी पर है उसके बाद उस पर बात शुरू होगी।
ਐਮਐਸਪੀ ਤੇ ਅੱਜ ਕਿਉਂ ਨਹੀਂ ਗੱਲ ਕੀਤੀ ਗਈ, ਕਿਉਂਕਿ ਪਿਛਲੀ Meeting 'ਚ ਤੈਅ ਕੀਤਾ ਗਿਆ ਸੀ।
बस का बिल्कुल ठीक बात है, वो करनी थी लेकिन काफ़ी लेट हो गया। बस उन्होंने कहा कि चलो एमएसपी पे भी अगली Meeting में ही शुरू करें।
ਅੱਜ ਫਿਰ ਗੱਲ ਕੀ ਹੋਈ? ਅੱਜ ਤਾਂ ਫਿਰ ਇੱਕ ਹਿਸਾਬ ਨਾਲ ਕੋਈ ਗੱਲ ਹੀ ਨਹੀਂ ਹੋਈ।
कुछ नहीं हुई, कुछ नहीं हुई। जो हमने पहले जाने से पहले बताया था कि खाली कुछ नहीं होगा, खाली हम जाएंगे, डिस्कस कर होगी, ये कर लो वो कर लो वो कर लो, बस यहीं खत्म होगी और वहीं खत्म होगी।
ਹੂੰ ਹੂੰ तो अभी क्या ਕੱਲ ਕੋਈ Meeting ਹੋ ਰਹੀ ਹੈ? ਪਰਸੋਂ ਜਿਹੜਾ ਜਿਹੜਾ ਟਰੈਕਟਰ ਮਾਰਚ ਹੈ ਉਹਦਾ ਉਹਦਾ ਕਿਵੇਂ ਹੋਵੇਗਾ ਹੁਣ?
जय जो प्रोग्राम हमने पहले दिए हुए वो एज it is होंगे।
ਹੂੰ ਕੱਲ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ, ਉਧਰੋਂ ਹੈਗੀ ਕੋਈ ਆਸ ਹੁਣ?
जो भी नहीं, उधर कोई आस नहीं। सुप्रीम कोर्ट कुछ नहीं कर सकता। सुप्रीम कोर्ट क्या करेगा इसमें? कुछ नहीं करेगा।
ਹੂੰ
सुप्रीम कोर्ट ना कोई कानून नया बना सकता, ना किसी को रद्द कर सकता है।
ਸੋ ਕਿਸਾਨ ਜਥੇਬੰਦੀਆਂ ਧਿਰ ਨਹੀਂ ਬਣਨਗੀਆਂ ਸੁਪਰੀਮ ਕੋਰਟ ਦੇ ਵਿੱਚ?
देखिए, वो मेरी मेरी बात नहीं हुई क्योंकि उसमें पहले आठ लोग पार्टी बनाए थे और वो आठ अगर पार्टी बनेंगे कि नहीं उनकी कल डिस्कस हुई थी वकील से, और लेकिन मेरे को उसके बारे में डिटेल मैंने पूछी नहीं है कि वो क्या करेंगे उसका।
ਹੂੰ ਹੂੰ ਸੋ ਗੁਰਨਾਮ ਸਿੰਘ ਚੜੂਨੀ ਹਰਿਆਣੇ ਦੇ ਵੱਡੇ ਕਿਸਾਨ ਆਗੂ ਨੇ, ਇਸ Meeting ਦਾ ਹਿੱਸਾ ਸਨ। ਉਹਨਾਂ ਨੇ ਵੀ ਆਖਿਆ ਕਿ ਗੱਲ ਸੁਣੀ ਨਹੀਂ ਗਈ, ਅੱਜ ਕੋਈ ਗੱਲ ਹੀ ਨਹੀਂ ਹੋਈ। ਸੋ ਦੇਖੋ ਕਿ Meeting ਦਾ ਸਮਾਂ ਰੱਖਿਆ ਜਾਂਦਾ ਹੈ, Meeting ਵਾਸਤੇ ਗੱਲ ਆਖੀ ਜਾਂਦੀ ਏ, ਪਰ Meeting ਵਾਸਤੇ ਗੱਲ ਆਖ ਕੇ ਗੱਲ ਸੁਣੀ ਨਹੀਂ ਜਾਂਦੀ। ਇਹ ਇੱਕ ਵੱਡੀ ਗੱਲ ਏ ਕਿ ਜੇਕਰ ਗੱਲ ਸੁਣੀ ਨਹੀਂ ਜਾਂਦੀ ਤਾਂ ਫਿਰ ਅੱਠ ਤਰੀਕ ਨੂੰ ਵੀ ਕੀ ਹੋਵੇਗਾ? ਪਿਛਲੀ Meeting ਦੇ ਵਿੱਚ ਵੀ ਇਹ ਆਖ ਦਿੱਤਾ ਜਾਂਦਾ ਜਦੋਂ ਕਿਸਾਨ ਆਗੂ ਬਾਹਰ ਆਉਂਦੇ ਨੇ ਕਿ ਅੱਜ ਦੀ ਸਰਕਾਰ ਮੰਨੀ, ਅਸੀਂ ਅਗਲੀ ਵਾਰ ਆ ਕੇ ਗੱਲ ਰੱਖਾਂਗੇ, ਤੇ ਜਦੋਂ ਅਗਲੀ ਵਾਰ ਆਉਂਦੀ ਏ ਫਿਰ ਇਹ ਆਖ ਦਿੱਤਾ ਜਾਂਦਾ ਕਿ ਅਗਲੀ ਵਾਰ ਗੱਲ ਰੱਖਾਂਗੇ। ਸੋ ਟੇਬਲ ਟਾਕ ਤੋਂ ਕਿਸਾਨ ਆਗੂ ਨਹੀਂ ਭੱਜ ਰਹੇ, ਇਹ ਗੱਲ ਤੈਅ ਹੈ। ਪਰ ਇਹ ਵੀ ਤੈਅ ਹੈ ਕਿ ਵੱਡੀ ਗਿਣਤੀ 'ਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ, ਮੀਂਹ ਪੈ ਰਿਹਾ ਹੈ, ਠੰਡ ਪੈ ਰਹੀ ਹੈ, ਲੋਕ ਉੱਥੇ ਡਟੇ ਹੋਏ ਨੇ। ਇਹਦਾ ਅਸਰ ਸਰਕਾਰ ਦੇ ਉੱਤੇ ਅਜੇ ਹੁੰਦਾ ਨਜ਼ਰ ਨਹੀਂ ਆ ਰਿਹਾ। ਦਿੱਲੀ ਚਾਰੇ ਪਾਸਿਓਂ ਘਿਰਦੀ ਨਜ਼ਰ ਆ ਰਹੀ ਹੈ। ਹੁਣ ਉੱਤਰਾਖੰਡ ਵਾਲੇ, ਰਾਜਸਥਾਨ ਵਾਲੇ ਵੀ ਜਿਹੜੇ ਨੇ ਦਿੱਲੀ ਦੀਆਂ ਬਰੂਹਾਂ ਤੇ ਆਉਣ ਦੇ ਲਈ ਸੰਘਰਸ਼ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਜਲਦੀ ਹੀ ਉਹ ਵੀ ਦਿੱਲੀ ਤੱਕ ਪਹੁੰਚ ਜਾਣਗੇ। ਪਰ ਇਸ ਦੇ ਬਾਵਜੂਦ ਜਿਹੜਾ ਹੈ ਉਹ ਉਹ ਤੁਸੀਂ ਦੇਖੋ ਕਿ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਹਰ ਕਿਸਾਨ ਆਗੂ ਇਹੀ ਆਖ ਰਿਹਾ ਕਿ ਅੱਜ ਸਾਡੀ ਗੱਲ ਨਹੀਂ ਸੁਣੀ ਗਈ, ਅੱਜ ਗੱਲ ਨਹੀਂ ਸੁਣੀ ਗਈ। ਇਹ ਹਰ ਕਿਸਾਨ ਆਗੂ ਜਿਹੜਾ ਆਖਦਾ ਨਜ਼ਰ ਆ ਰਿਹਾ ਏ। ਤਾਂ ਫਿਰ ਬਾਰ-ਬਾਰ ਮੌਕੇ ਜਿਹੜੇ ਦਿੱਤੇ ਜਾ ਰਹੇ ਨੇ, ਇਸ ਨੂੰ ਲੈ ਕੇ ਵੀ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ ਕਿ ਵਾਰ-ਵਾਰ ਜਿਹੜੇ ਮੌਕੇ ਨੇ ਉਹ ਕਿਉਂ ਦਿੱਤੇ ਜਾ ਰਹੇ ਨੇ। ਇਹਦੇ ਪਿੱਛੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਕੱਲ ਨੂੰ ਕਲੀਅਰ ਕਰਨਗੇ। ਕੱਲ ਨੂੰ ਇੱਕ Meeting ਹੋਵੇਗੀ, ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਉਹਦੇ 'ਚ ਜਿੱਥੇ ਅਗਲੇ ਪ੍ਰੋਗਰਾਮ ਦਿੱਤੇ ਜਾਣਗੇ ਉੱਥੇ ਹੀ ਜਿਹੜਾ ਹੈ ਉਹ ਉੱਥੇ ਹੀ ਜਿਹੜਾ ਹੈ ਉਹ ਫਿਰ ਇਹ ਤੈਅ ਕੀਤਾ ਜਾਵੇਗਾ ਕਿ ਅੱਗੇ ਕਿਵੇਂ ਚੱਲਣਾ ਹੈ।
हम तो मान ही नहीं रहे, हम तो मान ही नहीं रहे।
ਟਕੈਤ ਜੀ, ਟਕੈਤ ਜੀ, ਯੂਪੀ ਕੇ जो किसान है वो ट्रैक्टर मार्च का हिस्सा बनेंगे परसों को,
हाँ, बन रहे हैं तो सब हाथ लग रहे ट्रैक्टर।
आप आएंगे उसमें ट्रैक्टर मार्च में?
हाँ हाँ, तो ट्रैक्टर मार्च में तो रहेंगे, इधर निकल लो, बाहर निकल लो।
हम्म ਜੀ, ਬਾਹਰ ਨਿਕਲੋ। ਬਿਲਕੁਲ, ਟਰੈਕਟਰ ਮਾਰਚ ਦਾ ਹਿੱਸਾ ਜਿਹੜਾ ਹੈ ਉਹ ਯੂਪੀ ਦੇ ਕਿਸਾਨ ਵੀ ਬਣਨਗੇ। ਸੋ ਇਹ ਵੀ ਇੱਕ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਯੂਪੀ ਦੇ ਕਿਸਾਨ ਜਿਹੜੇ ਨੇ ਉਹ ਪਰਸੋਂ ਹੋ ਰਹੇ ਟਰੈਕਟਰ ਮਾਰਚ ਦਾ ਹਿੱਸਾ ਬਣਨਗੇ, ਕਿਉਂਕਿ ਇਹ ਤੈਅ ਹੈ ਕਿ ਟਰੈਕਟਰ ਮਾਰਚ ਹੋਣਾ ਹੈ। ਸਾਡੇ ਨਾਲ ਦਰਸ਼ਨਪਾਲ ਨੇ, ਸੀਨੀਅਰ ਕਿਸਾਨ ਆਗੂ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਤੇ ਇਸ Meeting ਦੇ ਵਿੱਚ ਜਾਂ ਫਿਰ ਹੁਣ ਤੱਕ ਚੱਲੇ kisan andolan ਦੇ ਵਿੱਚ ਇਹਨਾਂ ਦੀ ਅਹਿਮ ਭੂਮਿਕਾ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਅਸੀਂ ਕਰਾਂਗੇ। ਦਰਸ਼ਨਪਾਲ ਜੀ, ਅੱਜ ਬੇਸਿੱਟਾ ਰਹੀ, ਕਿਸਾਨ ਆਗੂ ਆਖ ਰਹੇ ਨੇ ਕਿ ਗੱਲ ਹੋਈ ਨਹੀਂ ਕੋਈ, ਇਹਦੀ ਵਜ੍ਹਾ ਕੀ ਰਹੀ ਕਿ ਪਿਛਲੇ Meeting ਦੇ ਵਿੱਚ ਇੰਨਾ ਸੁਖਾਵਾ ਮਾਹੌਲ ਸੀ ਤੇ ਅੱਜ ਗੱਲ ਵੀ ਨਹੀਂ ਸੁਣੀ?
ਨਹੀਂ, ਮਾਹੌਲ ਅੱਜ ਗੱਲ ਸੁਣੀ ਹੈ। ਅੱਜ ਅਸੀਂ ਗੱਲ ਬੜੀ ਠੋਕ ਕੇ ਰਿਪੀਲ ਵਾਲੀ ਗੱਲ ਉਹਨਾਂ ਦੇ ਕੋਲ ਰੱਖੀ ਹੈ। ਬੜਾ ਸਪਸ਼ਟ ਕਿਹਾ ਕਿ ਅਸੀਂ ਸਾਢੇ ਚਾਰ ਸੌ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆ, ਸਾਡੇ ਕੋਲ ਕੋਈ ਬਦਲ ਨਹੀਂ, ਕੋਈ ਅਲਟਰਨੇਟਿਵ ਨਹੀਂ ਹੈ ਇਹਨਾਂ ਕਾਨੂੰਨਾਂ ਦਾ। ਇਹਨਾਂ ਕਾਨੂੰਨਾਂ ਨੂੰ ਸਿਰਫ ਰਿਪੀਲ, ਰਿਪੀਲ, ਰਿਪੀਲ ਕਰਾਉਣਾ ਚਾਹੁੰਦੇ ਹਾਂ ਅਸੀਂ।
ਪਰ ਅੱਜ ਤਾਂ ਕਹਿੰਦੇ ਕਿ ਨਰਿੰਦਰ ਤੋਮਰ ਹੁਣਾਂ ਨੇ ਦੋ ਟੁੱਕ ਕਹਿ ਦਿੱਤਾ ਕਿ ਅਸੀਂ ਕਾਨੂੰਨ ਨਹੀਂ ਰੱਦ ਕਰ ਸਕਦੇ, ਅਸੀਂ ਸਾਡੇ ਨਾਲ ਚਰਚਾ ਕਰਨੀ ਜਿਹੜੀ ਮਰਜ਼ੀ ਕਰ ਲਓ, ਕਾਨੂੰਨ ਨਹੀਂ ਰੱਦ ਹੋਣੇ।
ਨਹੀਂ, ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਪਿਛਲੀ ਵਾਰੀ ਵੀ ਪਿਛਲੀ ਵਾਰੀ ਵੀ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹਦਾ ਕੋਈ ਬਦਲ ਲੈ ਕੇ ਆਓ। ਪਿਛਲੀ ਵਾਰ ਵੀ ਧਮਕਾਇਆ ਸੀ, ਲੇਕਿਨ ਅਸੀਂ ਫਿਰ ਵੀ ਐਲਾਨ ਕੀਤਾ ਸੀ ਕਿ ਕੋਈ ਬਦਲ ਨਹੀਂ, ਅਲਟਰਨੇਟਿਵ ਕੋਈ ਨਹੀਂ ਹੋਣਾ, ਇਹਦੀ ਰਿਪੀਲ ਹੀ ਇੱਕ ਇਹਦਾ ਅਲਟਰਨੇਟਿਵ ਹੈ ਜੋ ਸਾਡੇ ਵੱਲੋਂ ਰੱਖਿਆ ਗਿਆ। ਸੋ ਫਾਈਨਲੀ ਅੱਜ ਵੀ ਉੱਥੇ ਗੱਲ ਮੁੱਕੀ। ਅੱਜ ਬੜੀ ਕਲੀਅਰਲੀ ਇਹ ਲਾਈਨ ਖਿੱਚੀ ਗਈ ਕਿ ਨੈਕਸਟ ਟਾਈਮ ਰਿਪੀਲ ਕਰਦੇ ਆ ਜਾਂ ਨਹੀਂ ਕਰਦੇ, ਜੇ ਰਿਪੀਲ ਕਰਦੇ ਆ ਉਹ ਕਿਵੇਂ ਕਰਦੇ ਨੇ, ਇਹਦੇ ਤੇ ਗੱਲ ਸ਼ੁਰੂ ਹੋਊਗੀ, ਇਹ ਤੋਂ ਬਗੈਰ ਕੋਈ ਹੋਰ ਗੱਲ
ਨਹੀਂ, ਉਹ ਤਾਂ ਅੱਜ ਦੀ Meeting 'ਚ ਵੀ ਆਖਿਆ ਜਾ ਰਿਹਾ ਸੀ ਐਮਐਸਪੀ ਦੇ ਉੱਤੇ ਗੱਲ ਹੋਣੀ ਸੀ, ਫਿਰ ਉਹ ਵੀ ਗੱਲ ਕਿਉਂ ਨਹੀਂ ਕੀਤੀ ਸਰਕਾਰ ਨੇ?
ਉਹ ਵੀ ਕਿਉਂਕਿ ਪਹਿਲੀ ਗੱਲ ਤੇ ਅੜ ਗਈ ਵੀ ਇਕੱਠੇ ਕਰਾਂਗੇ, ਫਿਰ ਅਸੀਂ ਵੀ ਨਹੀਂ ਸੀ ਚਾਹੁੰਦੇ ਉਸ ਗੱਲ ਨੂੰ ਅੱਗੇ ਤੋਂ।
ਤੇ ਫਿਰ ਸਰਕਾਰ ਨੇ ਅੱਜ ਬੁਲਾਇਆ ਹੀ ਕਿਉਂ ਸੀ, ਕੀ ਵਜ੍ਹਾ ਕੀ ਸੀ ਫਿਰ ਬੁਲਾਉਣ ਦੀ?
ਸਰਕਾਰ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ, ਪਿਛਲੀ ਵਾਰੀ ਸਰਕਾਰ ਨੇ ਦੋ ਇਸ਼ੂਜ਼ ਨੂੰ ਜਦੋਂ ਹੱਲ ਕਰਕੇ ਬਾਅਦ ਚ ਜਾਣ ਲੱਗੇ ਇਹ ਕਹਤਾ ਸੀ ਕਿ ਤੁਸੀਂ ਕਿਸੇ ਬਦਲ ਨਾਲ ਆਇਓ।
ਹੂੰ
ਸਾਡੇ ਵੀ ਕੁਝ ਲੀਡਰਾਂ ਦੇ ਦਿਮਾਗ 'ਚ ਇਹ ਪੈ ਗਿਆ ਸੀ ਵੀ ਸ਼ਾਇਦ ਕੋਈ ਬਦਲ ਹੋਊਗਾ, ਸ਼ਬਦ ਹੋ ਸਕਦਾ ਹੈ, ਕੋਈ ਹੋਰ ਹੋ ਸਕਦਾ ਹੈ। ਲੇਕਿਨ ਅਸੀਂ ਜਦੋਂ ਆਪਸ ਵੀ ਡਿਸਕਸ ਕੀਤਾ, ਵਕੀਲਾਂ ਨਾਲ ਵੀ ਕੀਤਾ, ਉਹ ਕਹਿੰਦੇ ਜੀ ਰਿਪੀਲ ਦੇ ਬਾਰੇ ਕੋਈ ਬਦਲ ਨਹੀਂ ਹੋ ਸਕਦਾ, ਰਿਪੀਲ ਹੀ ਤੁਹਾਨੂੰ ਕਹਿਣਾ ਚਾਹੀਦਾ। ਤੇ ਰਿਪੀਲ ਹੀ ਅਸੀਂ ਵੀ ਸੋਚਿਆ ਕਿ ਰਿਪੀਲ ਦੀ ਹੀ ਕਲੀਅਰ ਕੱਟ ਪਰਿਭਾਸ਼ਾ ਜਿਹੜੀ ਹੁਣ
ਫਿਰ Narendra Singh Tomar ਹੋਣੀ ਇਹ ਕਿਉਂ ਬਾਰ-ਬਾਰ ਆਖ ਰਹੇ ਸੀ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਹੋਊਗੀ Meeting 'ਚ? ਕੱਲ ਵੀ ਬਿਆਨ ਆਇਆ ਉਹਨਾਂ ਦਾ, ਪਰਸੋਂ ਵੀ ਆਇਆ ਸੀ।
ਉਹ ਤਾਂ ਹੁਣ ਪੋਲੀਟੀਕਲ ਲੋਕ ਨੇ ਯਾਰ, ਉਹਨਾਂ ਨੇ ਇਸ ਕਿਸਮ ਦੀਆਂ ਸਟੇਟਮੈਂਟਾਂ ਹੁਣ ਹੋ ਸਕਦਾ ਇਸ Meeting ਤੋਂ ਬਾਅਦ ਵੀ ਐਂ ਕਹਿਣ ਵੀ ਕਿਸਾਨਾਂ ਦੇ ਹੱਕ 'ਚ ਅਸੀਂ ਬਹੁਤ ਗੱਲਾਂ ਕਰਤੀਆਂ।
ਸੋ ਉਹਨਾਂ ਤੋਂ ਰਾਜਨੀਤਿਕ ਲੋਕਾਂ ਦਾ ਇਹੀ ਹੁੰਦਾ। ਅਸੀਂ ਕਿਸਾਨਾਂ ਦੀ ਕਿਉਂਕਿ ਨੁਮਾਇੰਦਗੀ ਕਰਦੇ ਹਾਂ, ਇਸ ਕਰਕੇ ਅਸੀਂ ਕਲੀਅਰ ਕਹਿੰਦੇ ਹਾਂ ਕਿ ਜਦ ਤੱਕ ਰਿਪੀਲ ਵਾਲੇ ਮਸਲੇ ਨੂੰ ਅਸੀਂ ਰੱਖਿਆ, ਉਹਨੂੰ ਹੀ ਰੱਖਾਂਗੇ। ਉਹਨੂੰ ਬੜਾ ਅੱਜ ਸਪਸ਼ਟ ਕਰਤਾ ਜਥੇਬੰਦੀਆਂ ਦਾ ਰਸਤਾ ਅਸੀਂ ਵੀ ਕਿੰਨੀਆਂ ਜਥੇਬੰਦੀਆਂ। ਇਸ ਕਰਕੇ ਇਹਦੇ 'ਚ ਮੈਂ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ, ਅੰਦੋਲਨ ਦਾ ਉਹਨਾਂ ਨੂੰ ਦੱਸਤਾ ਕਿ ਅਸੀਂ ਅੰਦੋਲਨ ਅੱਗੇ ਐਲਾਨ ਕੀਤੇ ਹੋਏ ਨੇ, ਲੋਕ ਵੱਧ ਰਹੇ ਨੇ ਬਹੁਤ ਬੁਰੀ ਤਰ੍ਹਾਂ। ਔਰ ਟਿਕੈਤ ਨੂੰ ਉਹਨਾਂ ਨੇ ਥੋੜਾ ਕਰਨ ਦੀ ਕੋਈ ਟਿਕੈਤ ਨਹੀਂ ਬੜਾ ਸਪਸ਼ਟ ਕਰਤਾ ਵੀ ਲੋਕ ਹੁਣ ਉੱਥੋਂ ਉੱਠ ਕੇ ਨਹੀਂ ਜਾਣਗੇ। ਅਸੀਂ ਵੀ ਕਹਿਤਾ ਹੈ ਵੱਧ ਰਹੇ ਨੇ ਲੋਕ, ਤੇ ਜਦ ਤੱਕ ਤੁਸੀਂ
ਇੱਕ ਗੱਲ ਦੱਸਿਓ, ਟਰੈਕਟਰ ਮਾਰਚ ਤੈਅ ਹੈ ਕਿ ਕੱਲ ਕੋਈ Meeting ਦੇ ਵਿੱਚ ਫਿਰ ਕੋਈ ਫੇਰ ਬਦਲ ਕੀਤਾ ਜਾ ਸਕਦਾ?
ਤੈਅ ਹੈ, ਉਹਦੇ ਤੇ ਡਿਟੇਲ 'ਚ ਅਸੀਂ ਉਹਦਾ ਯਾਨੀ ਉਹਦੇ ਤੇ ਉਹਦੀ ਨਿੱਟੀ ਗ੍ਰਿਟੀ ਹੈ ਜਿਹੜੀ ਬਰੀਕੀ 'ਚ, ਉਹਦਾ ਕੱਲ ਨੂੰ ਫੈਸਲਾ ਅਸੀਂ ਕਰਾਂ।
ਕੱਲ ਨੂੰ Meeting ਹੋਵੇਗੀ।
ਕੱਲ ਨੂੰ ਦੋਨੇ ਮੀਟਿੰਗਾਂ ਨੇ, ਇੱਕ ਪੰਜਾਬ ਦੀਆਂ ਜਥੇਬੰਦੀਆਂ ਦੀ ਵੀ Meeting ਹੈ ਤੇ ਆਪਣਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੀ ਵੀ। ਕੱਲ ਗਿਆਰਾਂ ਵਜੇ ਸਾਡੀਆਂ ਪੰਜਾਬ ਦੀਆਂ ਹੁੰਦੀਆਂ, ਦੋ ਵਜੇ ਸੰਯੁਕਤ ਕਿਸਾਨ ਮੋਰਚਾ।
ਸੋ ਬਿਲਕੁਲ ਕੱਲ ਨੂੰ ਅਹਿਮ ਮੀਟਿੰਗਾਂ ਨੇ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਤੈਅ ਕੀਤਾ ਜਾਵੇਗਾ ਕਿ ਅੱਗੇ ਕੀ ਕਰਨਾ ਹੈ। ਜਿਹੜਾ ਆ ਟਰੈਕਟਰ ਮਾਰਚ ਹੋਣਾ ਹੈ ਉਹ ਤੈਅ ਮੰਨਿਆ ਜਾ ਰਿਹਾ ਹੈ ਕਿ ਟਰੈਕਟਰ ਮਾਰਚ ਜਿਹੜਾ ਹੈ ਉਹ ਜ਼ਰੂਰ ਹੋਵੇਗਾ, ਇਹਦੇ ਵਿੱਚ ਕੋਈ ਤਬਦੀਲੀ ਨਹੀਂ ਹੈ, ਪਰ ਉਹਦਾ ਉਹਦੇ ਉਹਦੇ ਹੀ ਹੁਣ ਰੂਪ ਰੇਖਾ ਕੀ ਹੋਵੇਗੀ ਇਹ ਤੈਅ ਕੀਤਾ ਜਾਵੇਗਾ। ਤੁਸੀਂ ਦੇਖੋ ਕਿ ਮਾਹੌਲ ਇਸ ਵੇਲੇ ਵਿਗਿਆਨ ਭਵਨ ਦੇ ਬਾਹਰ ਜਦੋਂ ਕਿਸਾਨ ਆਗੂ ਬਾਹਰ ਆ ਗਏ ਨੇ ਕਿਸ ਤਰੀਕੇ ਦਾ ਬਣਿਆ ਹੋਇਆ ਹੈ। ਹਰ ਕਿਸਾਨ ਆਗੂ ਜਿਹੜਾ ਹੈ ਉਹ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਅੱਜ ਗੱਲ ਨਹੀਂ ਸੁਣੀ ਗਈ ਜਿਹੜੀ ਗੱਲ ਹੋਣੀ ਸੀ। ਜੋਗਿੰਦਰ ਸਿੰਘ ਉਗਰਾਹਾਂ ਹੋਣੀ ਨੇ। ਉਗਰਾਹਾਂ ਸਾਹਿਬ, ਤੁਸੀਂ ਕਹਿ ਕੇ ਗਏ ਸੀ ਕਿ ਗੱਲ ਨਹੀਂ ਹੋਣੀ ਅੱਜ, ਕੋਈ ਦੋ ਤਿੰਨ ਦੋ ਤਿੰਨ ਜਿਹੜੀਆਂ ਤਰੀਕਾਂ ਪੈਣਗੀਆਂ, ਪਰ ਇਹ ਤਾਂ ਮਾਮਲਾ ਹੋਰ ਲੰਬਾ ਜਾਂਦਾ ਨਜ਼ਰ ਆ ਰਿਹਾ।
ਹਾਂ, ਪੈਣਗੀਆਂ। ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਇਹ ਚੋਂ ਕੁਝ ਨਹੀਂ ਨਿਕਲਣਾ, ਅਮ, ਤਰੀਕ ਹੈ ਵੀ ਲੰਮੀ ਪੈਣੀ ਹੈ। ਦੇਖੋ, ਜਿਹੜੀ ਅੱਠ ਤਰੀਕ ਦੀ Meeting ਹੈ, ਉਹ ਵੀ ਨਵੇੜੇ ਵਾਲੀ Meeting ਨਹੀਂ ਹੋਣੀ। ਜੇ ਤੁਹਾਨੂੰ ਐ ਲੱਗਦਾ ਹੋਵੇ ਅੱਠ ਤਰੀਕ ਨੂੰ ਨਵੇੜਾ ਹੋ ਜਾਣਾ,
ਪਰ ਪਰ ਉਗਰਾਹਾਂ ਸਾਹਿਬ, ਉਹੀ ਸਵਾਲ ਅਸੀਂ ਕਰ ਰਹੇ ਹਾਂ। ਇਹਨਾਂ ਨੇ ਪਿਛਲੀ ਵਾਰ ਕਿਹਾ ਸੀ ਕਿ ਐਮਐਸਪੀ ਦੇ ਉੱਤੇ ਕਾਨੂੰਨ ਰੱਦ ਕਰਨ ਦੇ ਤੁਹਾਡੇ ਖਰੜਿਆਂ ਦੇ ਉੱਤੇ ਗੱਲ ਕਰਾਂਗੇ, ਗੱਲ ਹੋਈ ਨਹੀਂ। ਫਿਰ ਅੱਜ ਬੁਲਾਇਆ ਕਿਉਂ ਸੀ, ਮਕਸਦ ਕੀ ਸੀ ਸਰਕਾਰ ਦਾ?
ਇਹਦਾ ਤੋਮਰ ਸਾਹਿਬ ਨੂੰ ਪੁੱਛੋ ਵੀ ਕਿਉਂ ਬੁਲਾਇਆ ਸੀ ਉਹਨੇ। ਪਿਛਲੇ ਪਾਸੇ ਉਹਨਾਂ ਦੀ ਤਾਕਤ ਬੈਠੀ ਹੈ, ਉਹਨਾਂ ਦੀ ਤਾਕਤ ਨੇ ਕੋਈ ਬਾਂਹ ਮਰੋੜੀ ਹੋਈ ਹੈ, ਇਹ ਤਾਂ ਉਹ ਦੱਸਣ। ਉਹਨਾਂ ਨੂੰ ਪੁੱਛਣ ਵੀ ਮੋਦੀ ਸਾਹਿਬ ਨੇ ਤੁਹਾਨੂੰ ਅਖਤਿਆਰ ਨਹੀਂ ਦਿੱਤਾ, ਫਿਰ Meeting 'ਚ ਬੈਠੇ ਕਿਉਂ? ਹੁਣ ਅੱਠ ਤਰੀਕ ਨੂੰ ਅਖਤਿਆਰ ਦਿੰਦੇ ਨੇ ਕਿ ਨਹੀਂ ਦਿੰਦੇ, ਇਸ ਗੱਲ ਦਾ ਸਵਾਲ ਹੈ।
ਤੁਸੀਂ ਆਓਗੇ ਉਹ Meeting ਦੇ ਵਿੱਚ ਵੀ ਹਿੱਸਾ ਬਣੋਗੇ?
ਹਾਂ ਹਾਂ, ਹਿੱਸਾ ਬਣਾਂਗੇ ਜੀ।
ਬਿਲਕੁਲ, ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਹੈ ਕਿ ਅਸੀਂ ਹਿੱਸਾ ਬਣਾਂਗੇ ਉਸ Meeting ਦਾ ਵੀ ਤੇ ਉਸ Meeting ਦੇ ਵਿੱਚ ਵੀ ਸ਼ਾਮਲ ਹੋਵਾਂਗੇ। ਫਿਲਹਾਲ ਬੱਸਾਂ ਤਿਆਰ ਨੇ ਤੇ ਹੁਣ ਕਿਸਾਨ ਆਗੂ ਜਿਹੜੇ ਨੇ ਉਹ ਰਵਾਨਗੀ ਪਾਉਣਗੇ ਕੱਲ ਨੂੰ ਅਹਿਮ Meeting. ਸੋ ਲਗਾਤਾਰ ਤੁਸੀਂ ਸਾਡੇ ਨਾਲ ਬਣੇ ਹੋਏ ਹੋ। ਕੁਝ ਨੈਟਵਰਕ ਇਸ਼ੂ ਦੇ ਚੱਲਦੇ ਰਾਬਤਾ ਜਿਹੜਾ ਜ਼ਰੂਰ ਟੁੱਟਿਆ ਹੈ, ਪਰ ਇਸ ਦੇ ਬਾਵਜੂਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਿਗਿਆਨ ਭਵਨ ਦੀਆਂ ਉਹ ਤਸਵੀਰਾਂ ਜਿਹੜੀਆਂ ਇਹ ਆਖਰੀਆਂ ਨੇ ਕਿ ਹੁਣ ਤਾਰੀਖ ਪੈ ਗਈ ਏ। ਅਗਲੀ ਤਾਰੀਖ ਜਿਹੜੀ ਏ ਉਹ ਅੱਠ ਤੈਅ ਕੀਤੀ ਗਈ ਏ। ਅੱਠ ਤਾਰੀਖ ਨੂੰ ਜਿਹੜੀ ਏ ਹੁਣ ਬੈਠਕ Meeting ਹੋਵੇਗੀ। ਉਸ ਤੋਂ ਪਹਿਲਾਂ ਕੱਲ ਪੰਜਾਬ ਦੀਆਂ ਕਿਸਾਨ ਯੂਨੀਅਨਾਂ ਫਿਰ ਭਾਰਤ ਦੀਆਂ ਕਿਸਾਨ ਯੂਨੀਅਨਾਂ ਦੇ ਵਿਚਾਲੇ Meeting ਹੋਵੇਗੀ, ਇੱਕ ਪ੍ਰੈਸ ਕਾਨਫਰੰਸ ਜਿਹੜੀ ਏ ਉਹ ਕੀਤੀ ਜਾਵੇਗੀ।
ਤੇ ਦੇਖਣਾ ਹੋਵੇਗਾ ਕਿ ਉਹਦੇ ਵਿੱਚ ਕੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆਉਂਦਾ ਹੈ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸਰਕਾਰ Meeting ਦੇ ਲਈ ਸੱਦਦੀ ਏ, ਸਰਕਾਰ ਆਖਦੀ ਏ ਕਿ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ, ਪਰ ਜਦੋਂ Meeting ਹੁੰਦੀ ਏ ਤਾਂ ਸਰਕਾਰ ਉੱਥੋਂ ਭੱਜ ਜਾਂਦੀ ਏ ਜਾਂ ਫਿਰ ਕਹਿ ਲਓ ਕਿ ਸਰਕਾਰ ਆਪਣੀ ਗੱਲ ਤੋਂ ਮੁੱਕਰ ਜਾਂਦੀ ਏ। ਪਰ ਇਸ ਦੇ ਬਾਵਜੂਦ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਅਸੀਂ ਗੱਲਬਾਤ ਨਹੀਂ ਤੋੜਾਂਗੇ, ਅਸੀਂ ਟੇਬਲ ਟਾਕ ਤੋਂ ਨਹੀਂ ਭੱਜਾਂਗੇ, ਜਦੋਂ ਤੱਕ ਸਰਕਾਰ ਜਦੋਂ ਵੀ ਸਾਨੂੰ ਬੁਲਾਵੇਗੀ ਉਦੋਂ ਤੱਕ ਅਸੀਂ ਆਵਾਂਗੇ। ਸਤਨਾਮ ਜੀ, ਆ ਇੱਕ ਜੀ ਬਿਲਕੁਲ ਸਤਨਾਮ ਜੀ, ਤੁਸੀਂ ਆ ਵੀ Meeting ਦਾ ਹਿੱਸਾ ਰਹੇ, ਅੱਜ ਤਾਂ ਗੱਲ ਹੀ ਨਹੀਂ ਸੁਣੀ ਗਈ ਕਹਿੰਦੇ।
ਸਤਨਾਮ ਸਿੰਘ ਬਹਿਰੂ। ਨਹੀਂ, ਗੱਲ ਪਹਿਲੋਂ ਉਹਦੇ ਮਨ ਦੇ ਵਿੱਚ ਕੋਈ ਹੋਰ ਫਤੂਰ ਸੀ। ਜਦੋਂ ਅਸੀਂ ਠੋਕ ਕੇ ਲੀਹ ਕੱਢਤੀ ਲਾਲ ਵੀ ਅਸੀਂ ਟਸ ਤੋਂ ਮਸ ਨਹੀਂ, ਸਾਡਾ ਇੱਕ ਨਕਾਤੀ ਏਜੰਡਾ ਹੈ, ਕਾਲੇ ਕਾਨੂੰਨ ਕਿਸਾਨਾਂ ਦੇ ਮੌਤ ਦੇ ਵਾਰੰਟ ਵਾਲੇ, ਜਿੰਨਾ ਚਿਰ ਤੁਸੀਂ ਤੁਹਾਡੀ ਸਰਕਾਰ ਪਾੜਦੀ ਨਹੀਂ, ਐਮਐਸਸੀ ਦਾ ਕਾਨੂੰਨ ਨਹੀਂ ਲੈ ਕੇ ਆਉਂਦੀ, ਓਨਾ ਚਿਰ ਅਸੀਂ ਟਸ ਤੋਂ ਮਸ ਹੋਣ ਵਾਲੇ ਨਹੀਂ। ਫਿਰ ਲੱਗਾ ਸਾਡਾ ਜਿਹੜੇ ਇਰਾਦੇ, ਸਾਡਾ ਜਿਹੜਾ ਲਿਆ ਸਟੈਂਡ, ਉਹਨਾਂ ਦੇ ਮਨ ਤੇ ਅਸਰ ਹੋਇਆ। ਫਿਰ ਚਾਰ ਦਿਨ ਦਾ ਉਹਨੇ ਟਾਈਮ ਲਿਆ ਹੈ ਵੀ ਮੈਂ ਮੇਰੀ ਸਰਕਾਰ ਇਹਨਾਂ ਮੁੱਦਿਆਂ ਦੇ ਉੱਤੇ ਸੋਚ ਕੇ ਚਾਰ ਤਰੀਕ ਨੂੰ, ਅੱਠ ਤਰੀਕ ਨੂੰ ਤੁਹਾਡੇ ਨਾਲ ਫਿਰ Meeting ਕਰਾਂਗੇ। ਅਸੀਂ ਉਹਨਾਂ ਨੂੰ ਟਾਈਮ ਦਿੱਤਾ ਹੈ। ਟਾਈਮ ਤੋਂ ਤਾਂ ਸਾਨੂੰ ਭੱਜਣਾ ਨਹੀਂ ਚਾਹੀਦਾ, ਕਿਉਂਕਿ ਲੋਕ ਦੁਨੀਆ ਦੇ ਵੇਖ ਰਹੇ ਨੇ ਸਾਡੇ ਤੇ। ਅਸੀਂ ਟਾਈਮ ਟੇਬਲ ਤੇ ਸੱਚੇ ਆ, ਅਸੀਂ ਕਿਉਂ ਭੱਜੀਏ? ਅਸੀਂ ਟਾਈਮ ਦਿੱਤਾ ਹੈ।
ਕਿੰਨੇ ਵਜੇ Meeting ਹੋਵੇਗੀ? ਅੱਠ ਵਜੇ।
ਉਹ ਦੋ ਵਜੇ ਪਤਾ ਨਹੀਂ ਇਹਨਾਂ ਨੇ ਮਹੂਰਤ ਕਢਾਇਆ ਹੈ, ਦੋ ਵਜੇ ਟਾਈਮ ਰੱਖਦੇ ਨੇ।
ਹੂੰ
ਅਸੀਂ ਤੇ ਚਾਹੁੰਦੇ ਸੀ ਵੀ ਬਾਰਾਂ ਵਜੇ Meeting ਰੱਖੋ, ਗਿਆਰਾਂ ਵਜੇ ਰੱਖੋ।
ਪਰ ਅੱਜ ਤਾਂ ਕਹਿੰਦੇ ਕਿ ਜਿਹੜੀ ਗੱਲਬਾਤ ਦਾ ਵਾਰਤਾ ਕੋਈ ਅੱਧਾ ਪੌਣਾ ਘੰਟਾ ਹੀ ਚੱਲ ਸਕਿਆ, ਪਹਿਲਾਂ ਤਾਂ ਲੇਟ Meeting ਸਟਾਰਟ ਹੋਈ।
ਨਹੀਂ ਚੱਲੀ ਹੈ, ਪਹਿਲੋਂ ਸਵਾ ਘੰਟਾ ਚੱਲੀ ਹੈ, ਲੇਟ ਸ਼ੁਰੂ ਹੋਈ, ਦੋ ਵਜੇ ਦੀ ਬਜਾਏ ਢਾਈ ਵਜੇ ਆਇਆ ਸਾਹਿਬ। ਅਸੀਂ ਜਦੋਂ ਆਇਆ ਅਸੀਂ ਠੋਕ ਕੇ ਗੱਲ ਰੱਖੀ ਔਰ ਗੱਲ ਤੋਂ ਬਾਅਦ ਬਹੁਤ ਸਾਰੀ ਚਰਚਾ ਹੋਈ, ਕਿਤੇ ਕਿਤੇ ਥੋੜਾ ਥੋੜਾ ਗਰਮਾ ਗਰਮੀ ਵੀ ਹੋਈ ਔਰ ਬਾਅਦ ਦੇ ਵਿੱਚ ਲੰਚ ਹੋਇਆ। ਲੰਚ ਤੋਂ ਬਾਅਦ ਫਿਰ ਚਰਚਾ ਹੋਈ ਤੇ ਫਿਰ ਸਾਨੂੰ ਜਦੋਂ ਲਾਲ ਲਕੀਰ ਅਸੀਂ ਕੱਢਤੀ, ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਬਲਵੀਰ ਸਿੰਘ ਰਾਜੇਵਾਲ ਨੂੰ ਅਸੀਂ ਪਾਵਰਾਂ ਦਿੱਤੀਆਂ ਸੀ ਟੇਬਲ ਤੇ ਇੱਕ ਨੰਬਰ ਤੇ ਤੁਸਾਂ ਗੱਲ ਕਰਨੀ ਏ। ਫਿਰ ਹੋ ਸਕਦਾ ਹੈ ਕਿਤੇ ਉਹਦੀ ਆਤਮਾ ਤੇ ਅਸਰ ਹੋਇਆ, ਸਰਕਾਰ ਤੇ ਦਬਾਅ ਸਾਡਾ ਖੜਾ ਹੋਇਆ ਹੋਵੇ। ਫਿਰ ਉਹਨੇ ਚਾਰ ਦਿਨ ਦਾ ਸਾਥੋਂ ਟਾਈਮ ਲਿਆ ਹੈ, ਅੱਠ ਤਰੀਕ ਨੂੰ ਫਿਰ ਅਸੀਂ ਟੇਬਲ ਤੇ ਆ ਕੇ।
ਪਰ ਇੱਕ ਗੱਲ ਤੁਸੀਂ ਕਹਿ ਰਹੇ ਹੋ ਨਾ ਕਿ ਲਾਲ ਲਕੀਰ ਖਿੱਚੀ, ਲਾਲ ਲਕੀਰ ਖਿੱਚੀ, ਲਾਲ ਲਕੀਰ ਤਾਂ ਸਰਕਾਰ ਵੀ ਖਿੱਚੀ ਬੈਠੀ ਹੈ ਕਿ ਅਸੀਂ ਕਾਨੂੰਨ ਰੱਦ ਨਹੀਂ ਕਰਨੇ। ਉਹ ਦਬਾਅ ਕਿਉਂ ਨਹੀਂ ਬਣ ਰਿਹਾ? ਇੰਨੀਆਂ ਜਾਨਾਂ ਜਾ ਰਹੀਆਂ ਨੇ, ਦਿੱਲੀ ਦੇ ਚਾਰੇ ਤਰਫੋਂ ਕਿਸਾਨ ਘੇਰ ਰਹੇ ਨੇ,
ਨਹੀਂ, ਦਬਾਅ ਬਣਿਆ। ਅੱਜ ਅਸੀਂ ਮਤਾ ਅਸੀਂ ਲਿਆਂਦਾ, ਅਸੀਂ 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 ਮਤਾ ਲਿਆਂਦਾ ਸਰਕਾਰੀ Meeting ਵਿੱਚ, ਭਾਰਤ ਸਰਕਾਰ ਦੀ Meeting ਵਿੱਚ ਅਸੀਂ ਮਤਾ ਲਿਆਂਦਾ ਵੀ ਸੱਤਰ ਕਿਸਾਨ ਆਪਣੇ ਜਿਹੜੇ ਸ਼ਹੀਦ ਹੋਏ ਨੇ ਅਸੀਂ ਸ਼ਰਧਾ ਤੇ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ।
ਫਿਰ ਲਟਕਾ ਕਿਉਂ ਰਹੀ ਹੈ ਸਰਕਾਰ? ਕਿਹੜਾ ਮਤਾ ਲਿਆਂਦਾ?
ਉੱਠੋ ਜਰਾ ਮੰਤਰੀ ਸਾਹਿਬ, ਤੁਹਾਡੀ ਆਤਮਾ ਬੋਲਦੀ ਏ ਸਾਡੇ ਨਾਲ, ਉੱਠ ਕੇ ਉਹਨੇ ਸ਼ਰਧਾਂਜਲੀ ਦਿੱਤੀ। ਸਾਡਾ ਦਬਾਅ ਏ। ਕਿਤੇ ਸਰਕਾਰਾਂ ਐਵੇਂ ਕਰਦੀਆਂ ਨੇ? ਜਿਨ੍ਹਾਂ ਦੀਆਂ ਗਲਤੀਆਂ ਕਰ ਕਿਸਾਨ ਸ਼ਹੀਦ ਹੋਏ ਹੋਣ, ਉਹਨੂੰ ਸ਼ਰਧਾਂਜਲੀ ਸਰਕਾਰੀ Meeting ਵੀ ਦਿੰਦੇ ਹੋਣ, ਇਹ ਵੀ ਇੱਕ ਕਦਮ ਹੈ।
ਹੂੰ ਸੋ ਅੱਠ ਨੂੰ ਕੀ ਲੱਗਦਾ ਹੈ ਹੁਣ ਤੁਹਾਨੂੰ?
ਸਾਨੂੰ ਲੱਗਦਾ ਹੈ ਸਾਡੀ ਏਕਤਾ, ਸਾਡਾ ਤਪਾਕ, ਸਾਡਾ ਅੰਦੋਲਨ ਸ਼ਾਂਤਮਈ ਔਰ ਦੁਨੀਆ ਦੇ ਲੋਕ ਸਾਡੀ ਹਮੋਰ ਤੇ ਲੱਖਾਂ ਲੋਕ ਦਿੱਲੀ ਨੂੰ ਘੇਰੀ ਬੈਠੇ ਹੋਣ, ਇਹ ਤਾਂ ਨਿਕਲੂਗਾ ਹੀ ਨਿਕਲੂਗਾ। ਚਾਰ ਦਿਨ ਹੋਰ ਲਵਾ ਲੈਣ, ਅੱਠ ਦਿਨ ਹੋਰ, ਭਾਵੇਂ ਅੱਠ ਮਹੀਨੇ ਲਵਾ ਲੈਣ, ਅੰਤ ਨੂੰ ਤਾਂ ਇਹ ਅਸੀਂ ਜਿੱਤ ਕੇ ਇੱਥੋਂ ਜਾਣਾ।
ਸਤਨਾਮ ਜੀ, ਮੌਸਮ ਖਰਾਬ ਏ, ਅੱਜ ਵੀ ਰਾਤ ਨੂੰ ਭਾਰੀ ਮੀਂਹ ਦੱਸਿਆ ਜਾ ਰਿਹਾ, ਕੱਲ ਵੀ ਮੌਸਮ ਖਰਾਬ ਰਹੇਗਾ। ਕਿਸਾਨ ਜਥੇਬੰਦੀਆਂ ਸੋਚ ਰਹੀਆਂ ਨੇ, ਕਿਉਂਕਿ ਦੇਖੋ ਜਿਹੜੇ ਦਾਨੀ ਸੱਜਣ ਨੇ ਜਾਂ ਫਿਰ ਜਿਹੜੇ ਅੰਦੋਲਨ ਕਰ ਰਹੇ ਨੇ ਲੋਕ, ਉਹ ਤਾਂ ਆਪ ਮੁਹਾਰੇ ਆਪਣੇ ਪ੍ਰਬੰਧ ਕਰ ਰਹੇ ਨੇ, ਪਰ ਜਥੇਬੰਦੀਆਂ ਵੀ ਆਪਣਾ ਫਰਜ਼ ਕਿਸ ਤਰੀਕੇ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਲੋਕਾਂ ਨੂੰ ਕੋਈ ਜ਼ਿਆਦੀ ਤਕਲੀਫ ਨਾ ਆਵੇ, ਇਸ ਬਾਰੇ ਕੋਈ ਵਿਚਾਰ ਚਰਚਾ ਹੋ ਰਹੀ ਹੈ?
ਰਾਤ ਸਾਡੀ Meeting ਹੋਈ ਸੀ ਪਿੱਛੇ, ਮੌਸਮ ਦੀ ਖਰਾਬੀ ਉੱਤੇ ਵੀ ਇੱਕ ਏਜੰਡਾ ਸੀ। ਅਸੀਂ ਸਟੇਜ ਤੋਂ ਲੈ ਕੇ ਜਿੱਥੋਂ ਤੱਕ ਲੰਗਰ ਨੇ, ਜਿੱਥੋਂ ਤੱਕ ਕੋਈ ਸੰਗਤ ਬੈਠੀ ਹੈ ਜਿਨ੍ਹਾਂ ਕੋਲ ਪ੍ਰਬੰਧ ਨਹੀਂ, ਅਸੀਂ ਉਹਦੀ ਪੂਰੀ ਨਿਗਰਾਨੀ ਰਾਤ ਤੋਂ ਸ਼ੁਰੂ ਕਰ ਲਈ। ਅੱਜ ਸਵੇਰ ਵਲੰਟੀਅਰ ਲੱਗੇ ਨੇ, ਜਿੱਥੇ ਘਾਟ ਮਹਿਸੂਸ ਹੋਈ। ਸਾਰਿਆਂ ਦੀ ਉਮਰ ਛੋਟੀ ਹੈ, ਪਰ ਮੈਂ ਔਰ ਮੇਰੇ ਲੀਡਰ ਬੜੇ ਸਿਧਾਂਤਕ, ਜਿਸ ਤਰ੍ਹਾਂ ਸਾਦੇਪਣ ਵਿੱਚ ਅੰਦੋਲਨਕਾਰੀ ਨੇ ਉਸੇ ਤਰ੍ਹਾਂ ਰਹਿ ਰਹੇ ਹਾਂ, ਉਸੇ ਤਰ੍ਹਾਂ ਜਿੱਤ ਕੇ ਜਾਵਾਂਗੇ।
ਹੂੰ ਜਿੱਤ ਕੇ ਜਾਓਗੇ?
ਹਾਂ, ਜਦੋਂ ਮਰਜ਼ੀ ਟਰਾਲੀ ਆ ਕੇ ਚੈੱਕ ਕਰੋ, ਦੂਜਿਆਂ ਨੂੰ ਬਾਅਦ ਵਿੱਚ ਆਖੋ।
ਹੂੰ ਨਹੀਂ, ਚੈੱਕ ਕਿਉਂ ਕਰਨੀ, ਸਾਨੂੰ ਯਕੀਨ ਹੈ ਤੁਹਾਡੇ ਤੇ, ਚੈੱਕ ਕਰਨ ਦਾ ਸਵਾਲ ਨਹੀਂ ਪੈਦਾ ਹੁੰਦਾ। ਪਰ ਇਹ ਦੱਸਿਓ ਕਿ ਹੁਣ ਜਿਹੜੇ ਅਗਲੇ ਪ੍ਰੋਗਰਾਮ ਨੇ, ਟਰੈਕਟਰ ਅੰਦੋਲਨ ਜਿਹੜਾ ਹੈ ਜਾਂ ਫਿਰ ਹੋਰ ਜਿਹੜੇ ਪ੍ਰੋਗਰਾਮ ਨੇ, ਉਹਨਾਂ ਨੂੰ ਲੈ ਕੇ ਹੁਣ ਲਾਮਬੰਦੀ ਕੀਤੀ ਜਾਵੇਗੀ ਕੱਲ ਕੇ ਵੱਧ ਤੋਂ ਵੱਧ ਟਰੈਕਟਰ?
ਨਹੀਂ ਨਹੀਂ ਨਹੀਂ, ਛੋਟੇ ਛੋਟੇ ਤਾਂ ਲਾਮਬੰਦੀ ਹੈ, ਸੂਰੇ ਸਾਰੇ ਸੂਬਿਆਂ 'ਚ ਵੱਡੀਆਂ ਵੱਡੀਆਂ ਰੈਲੀਆਂ ਲਾਮਬੰਦ ਕਰਨ ਕਰਨ ਦਾ ਐਲਾਨ ਰਾਤ ਅਸੀਂ ਤੈਅ ਕਰ ਲਿਆ। ਸਭ ਤੋਂ ਵੱਡਾ ਐਲਾਨ ਛੱਬੀ ਜਨਵਰੀ ਵੇਖਿਓ ਦੇਸ਼ ਦੇ ਵਿੱਚ ਕੀ ਬਣਦਾ।
ਹਾਂ ਹੂੰ
ਜਿਹਨੇ ਮੰਗਾਂ ਨਾ ਮੰਨੀਆਂ ਗਈਆਂ, ਲਾਲ ਕਿਲੇ ਤੇ ਕਿਸਾਨਾਂ ਦੇ ਨਾਅਰੇ ਗੂੰਜਣਗੇ, ਲਾਲ ਕਿਲੇ ਤੇ ਕਿਸਾਨਾਂ ਦੇ ਨਾਅਰੇ ਗੂੰਜਣਗੇ।
ਹੂੰ
ਟਰਾਲੀਆਂ ਰਾਹੀਂ ਵੀ ਜਾਵਾਂਗੇ, ਪੈਦਲ ਵੀ ਜਾਵਾਂਗੇ ਔਰ ਕਾਲੇ ਝੰਡੇ ਵੀ ਲਾਵਾਂਗੇ ਔਰ ਕੌਮੀ ਝੰਡਾ ਵੀ ਲਾਵਾਂਗੇ ਔਰ ਕਿਸਾਨਾਂ ਦੇ ਝੰਡੇ ਵੀ ਝੂਲਣਗੇ। ਹੋ ਸਕਦਾ ਸਾਡੇ ਵਿੱਚ ਸ਼ਕਤੀ ਔਰ ਬਲ ਇੰਨਾ ਹੈ, ਛੱਬੀ ਜਨਵਰੀ ਤੱਕ ਉੱਥੇ ਕਿਸਾਨ ਆਪਦਾ ਝੰਡਾ ਹੀ ਚਲਾ ਦੇਣ।
ਹੂੰ ਪਹਿਲਾਂ ਹੀ ਚਲਾ ਦਿੱਤਾ ਜਾਊਗਾ।
ਉਹ ਤਾਂ ਤਰੀਕ ਮਿਥੀ ਗਈ ਉਹਦੇ ਤੇ ਛੱਬੀ ਜਨਵਰੀ ਆਉਣ ਵਾਲੀ, ਉਹਦੇ ਤੇ ਥੋੜਾ ਜਿਹਾ ਹੌਸਲੇ ਨਾਲ ਰਵੋ। ਵੇਖੋ ਛੱਬੀ ਜਨਵਰੀ ਨੂੰ ਅਸੀਂ ਆਪਦੇ ਮਿਸ਼ਨ ਵਿੱਚ ਕਾਮਯਾਬ ਹੋਵਾਂਗੇ।
ਸੋ ਬਿਲਕੁਲ ਬਿਲਕੁਲ ਸਤਨਾਮ ਸਿੰਘ ਬੇਰੂ, ਇਕਿਆਸੀ ਸਾਲ ਦੀ ਉਮਰ, ਇਹਨਾਂ ਕਿਸਾਨ ਆਗੂਆਂ ਦੇ ਵਿੱਚ ਸਭ ਤੋਂ ਬਜ਼ੁਰਗ ਅਵਸਥਾ ਦੇ ਵਿੱਚ ਨੇ ਤੇ ਕਹਿੰਦੇ ਕਿ ਟਰਾਲੀ ਦੇ ਵਿੱਚ ਮੈਂ ਵੀ ਹੁੰਨਾ, ਮੇਰੇ ਕਿਸਾਨ ਆਗੂ ਸਾਥੀ ਵੀ ਹੁੰਦੇ ਨੇ, ਆ ਜਿਓ ਤੁਹਾਨੂੰ ਦਿਖਾ ਦਾਂਗੇ। ਬਿਲਕੁਲ ਇਹ ਤਾਂ ਸਪਸ਼ਟ ਹੈ, ਕਿਉਂਕਿ ਜਦੋਂ ਲੀਡਰ ਅਜਿਹੇ ਹੌਸਲੇ ਦੇ ਨਾਲ ਚੱਲਣਗੇ ਤਾਂ ਫਿਰ ਲੋਕਾਂ ਦੇ ਵਿੱਚ ਜੋਸ਼ ਆਪਣੇ ਆਪ ਆ ਜਾਂਦਾ ਹੈ। ਲੋਕ ਆਪ ਮੁਹਾਰੇ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਸਮਰਪਿਤ ਹੋ ਜਾਂਦੇ ਨੇ ਅੰਦੋਲਨ ਦੇ ਲਈ। ਫਿਲਹਾਲ ਕਿਸਾਨ ਆਗੂ ਜਿਹੜੇ ਨੇ ਇੱਥੋਂ ਰਵਾਨਾ ਹੋ ਰਹੇ ਨੇ। ਬੱਸਾਂ ਜਿਹੜੀਆਂ ਨੇ ਉਹ ਤੁਸੀਂ ਦੇਖੋ ਕਿ ਹੁਣ ਤਿਆਰ ਨੇ। ਕਿਸਾਨ ਆਗੂ ਜਿਹੜੇ ਨੇ ਉਹ ਵੀ ਜਿਹੜਾ ਹੁਣ ਜਾਣ ਦੀ ਤਿਆਰੀ ਦੇ ਵਿੱਚ ਨੇ। ਕੋਈ Meeting ਅੱਜ ਤਾਂ ਨਹੀਂ ਹੋਵੇਗੀ ਕਿਉਂਕਿ ਅੱਜ ਮੌਸਮ ਵੀ ਖਰਾਬ ਹੈ, ਕੱਲ ਵੀ ਮੌਸਮ ਖਰਾਬ ਦੱਸਿਆ ਜਾ ਰਿਹਾ। ਅੱਜ ਸਿੰਘੂ ਦੇ ਹਾਲਾਤ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਸ ਖਰਾਬ ਮੌਸਮ ਦੇ ਵਿੱਚ ਲੋਕ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਬੁਲੰਦ ਹੌਸਲਿਆਂ ਦੇ ਨਾਲ ਡਟੇ ਹੋਏ ਨੇ। ਪਰ ਇਸ ਦੇ ਨਾਲ ਨਾਲ ਕੱਲ ਨੂੰ ਹੋ ਰਹੀ ਜਿਹੜੀ ਕਿਸਾਨ ਆਗੂਆਂ ਦੀ Meeting ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਵੇਗੀ, ਉਹਦੇ ਤੇ ਨਜ਼ਰ ਵੀ ਸਾਡੀ ਜਿਹੜੀ ਹੈ ਬਣੀ ਰਹੇਗੀ ਕਿਉਂਕਿ ਅਹਿਮ ਮੀਟਿੰਗਾਂ ਨੇ। ਬਹੁਤ ਕੁਝ ਜਿਹੜਾ ਹੈ ਸਰਕਾਰ ਆਖਰੀ ਹੈ ਫਿਰ ਮੁੱਕਰ ਜਾਂਦੀ ਹੈ। ਜਿਵੇਂ ਪਿਛਲੀ Meeting ਦੇ ਵਿੱਚ ਕਿਹਾ ਗਿਆ ਸੀ ਕਿ ਐਮਐਸਪੀ ਨੂੰ ਲੈ ਕੇ ਅਸੀਂ ਤੁਹਾਡੀ ਗੱਲ ਕਰਾਂਗੇ, ਅਸੀਂ ਤੁਹਾਡੀ ਗੱਲ ਸੁਣਾਂਗੇ, ਪਰ ਅਜਿਹਾ ਨਹੀਂ ਹੋਇਆ। ਅਜਿਹਾ ਇਸ ਕਰਕੇ ਨਹੀਂ ਹੋਇਆ ਕਿਉਂਕਿ ਕਿਉਂਕਿ ਜਿਹੜਾ ਤੁਸੀਂ ਦੇਖੋ ਕਿ ਸਰਕਾਰ ਹਰ ਵਾਰ ਮੁੱਕਰ ਜਾਂਦੀ ਹੈ, ਸਰਕਾਰ ਹਰ ਵਾਰ ਗੱਲ ਤਾਂ ਕਰਦੀ ਹੈ ਪਰ ਉਸ ਤੋਂ ਬਾਅਦ ਉਸ ਗੱਲ ਦੇ ਉੱਤੇ ਪੂਰੀ ਨਹੀਂ ਉਤਰਦੀ। ਸੋ ਫਿਲਹਾਲ ਜਿਹੜਾ ਇਹ ਤੁਸੀਂ ਦੇਖੋ ਕਿ ਕਿਸਾਨ ਆਗੂ ਜਿਹੜੇ ਨੇ ਉਹ ਰਵਾਨਾ ਹੋਣ ਦੇ ਲਈ ਜਿਹੜਾ ਹੈ ਉਹ ਤਿਆਰ ਨੇ ਕਿਉਂਕਿ ਕੱਲ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾਣਗੀਆਂ। ਸੋ ਲਾਈਵ ਅਸੀਂ ਵਿਗਿਆਨ ਭਵਨ ਤੋਂ ਤੁਹਾਡੇ ਨਾਲ ਬਣੇ ਹੋਏ ਹਾਂ। ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਿਗਿਆਨ ਭਵਨ ਤੋਂ। ਕਿਸਾਨ ਆਗੂ ਜਿਹੜੇ ਨੇ ਉਹ ਇਸ ਵੇਲੇ ਨਵੀਂ ਰਣਨੀਤੀ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ ਕਰਦੇ ਨੇ, ਇਹ ਵੀ ਚਰਚਾ ਦਾ ਵਿਸ਼ਾ ਜਿਹੜਾ ਹੈ ਜ਼ਰੂਰ ਬਣਿਆ ਰਹੇਗਾ। ਹੁਣ ਕੱਲ ਨੂੰ Meeting ਹੋ ਰਹੀ ਹੈ ਕਿਸਾਨ ਆਗੂਆਂ ਦੀ ਆਪਸ 'ਚ।
ਹਾਂ ਹਾਂ ਬਿਲਕੁਲ, ਕੱਲ ਸਾਡੀ Meeting ਹੋਊਗੀ। ਸਾਰਾ ਦਿਨ ਹੀ ਲੰਮੀ Meeting ਕਰਕੇ ਜਿਹੜੀ ਅੱਜ ਦੀ Meeting ਆ, ਜਿਹੜੀ ਫਲੌਪ ਹੋਈ ਆ, ਜਿਹੜੀ ਕੋਈ ਬੇਸਿੱਟਾ ਰਹੀ ਆ, ਉਹਦੇ ਵੇਖਾਂਗੇ ਸਰਕਾਰ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਤਰੀਕੇ ਦੇ ਨਾਲ ਆ ਬੇਕਦਰੀ ਏ ਉਹਨਾਂ ਲੋਕਾਂ ਦੀ ਜਿਹੜੇ ਜਾਨਾਂ ਵੀ ਦੇ ਰਹੇ ਨੇ, ਉਹਨਾਂ ਲੋਕਾਂ ਦੀ ਜਿਹੜੇ ਅੰਦੋਲਨ 'ਚ ਠੰਡ 'ਚ ਮੀਂਹ 'ਚ ਡਟੇ ਹੋਏ ਨੇ? ਤੁਹਾਡੀ ਵੀ ਜਿਹੜੇ ਤੁਸੀਂ Meeting ਦਾ ਸੱਦਾ ਦਿੰਦੇ ਹੋ ਤੇ ਆ ਜਾਂਦੇ ਹੋ ਤੇ ਫਿਰ ਗੱਲ ਵੀ ਨਹੀਂ ਸੁਣੀ ਜਾਂਦੀ। ਪਿਛਲੀ ਵਾਰ ਆਖਿਆ ਕੁਝ ਸੀ, ਅੱਜ ਕੀਤਾ ਕੁਝ ਹੋਰ।
ਵੇਖੋ ਜੀ, ਇਹ ਸਰਕਾਰ ਜਿਹੜੀ ਆ ਤਾਨਾਸ਼ਾਹ ਵਾ। ਇਹ ਜਦੋਂ ਕਿ ਲੋਕਾਂ ਨੇ ਇਹਨੂੰ ਚੁਣਿਆ ਵਾ, ਲੋਕਾਂ ਲਈ ਚੁਣਿਆ, ਲੋਕਾਂ ਲਈ ਇਹਨਾਂ ਕੰਮ ਕਰਨਾ ਵਾ, ਪਰ ਇਹਨਾਂ ਨੂੰ ਭਾਰਤ ਦਾ ਜਿਹੜਾ ਨਾ ਕਲੰਕ ਹੈ ਇਹਨਾਂ ਦੇ ਮੱਥੇ ਦੇ ਉੱਤੇ, ਜਿਹੜਾ ਅੱਜ ਇਹਨਾਂ ਨੇ ਇਸ ਤਰ੍ਹਾਂ ਦਾ ਇਹਨਾਂ ਦਾ ਐਟੀਟਿਊਡ ਸੀਗਾ ਵੀ ਜਾਂ ਸੋਧਾਂ ਕਰੋ ਜਾਂ ਆਹ ਕਰੋ, ਅਸੀਂ ਉਹ ਗੱਲ ਕੋਈ ਨਹੀਂ ਉਹਨਾਂ ਦੀ ਮੰਨੀ। ਅਸੀਂ ਇਹ ਵੀ ਕਹਿ ਆਏ ਵੀ ਅੱਠ ਤਰੀਕ ਨੂੰ ਕੋਈ ਅਸੀਂ ਸੋਧਾਂ ਦੀ ਗੱਲ ਨਹੀਂ ਕਰਨੀ, ਇਹਨੂੰ ਰਿਪੀਲ ਕਰੋ ਤੇ ਉਹਦਾ ਐਮਐਸਪੀ ਦਾ ਜਿਹੜਾ ਕਾਨੂੰਨ ਬਣਾਓ, ਇਹਦੇ ਉੱਤੇ ਹੀ ਗੱਲ ਕਰਨੀ ਆ। ਅਸੀਂ ਹੋਰ ਕੋਈ ਗੱਲ ਹੀ ਨਹੀਂ ਕਰਨੀ, ਅਸੀਂ ਕੋਈ ਡਿਸਕਸ਼ਨ ਨਹੀਂ ਕਰਨੀ। ਇਹ ਇਹ ਅਸੀਂ ਕਰ ਕਹਿ ਕੇ ਤੇ ਉਹਨਾਂ ਨੂੰ ਆਏ ਅੱਜ।
ਤੁਸੀਂ Meeting 'ਚ ਜਾਣ ਲੱਗੇ ਆਖ ਕੇ ਗਏ ਸੀ ਕਿ ਇਹ ਬੱਕਰੀ ਏ, ਹੌਲੀ ਹੌਲੀ ਮੇਂਗਣਾ ਉਹ ਦੁੱਧ ਦੇ ਨਾਲ।
ਹਾਂ ਹਾਂ ਅੱਜ ਲੱਤ ਚੁੱਕ ਗਈ ਆ, ਅੱਜ ਲੱਤ ਚੁੱਕ ਗਈ ਆ, ਦੁੱਧ ਦੇਣ ਵਾਲੀ ਵੀ ਗੱਲ ਨਹੀਂ ਗੀ। ਇਹ ਅੱਜ ਉਹਨਾਂ ਦਾ ਐਟੀਟਿਊਡ ਜਿਹੜਾ ਅਤੀ ਨਿੰਦਣਯੋਗ ਸੀਗਾ, ਅਜਿਹਾ ਕਦੀ ਇਸ ਤਰ੍ਹਾਂ ਦਾ ਹੋਇਆ ਨਹੀਂ।
ਮੰਨਦੇ ਹੋ ਵੀ ਮੁੱਕਰ ਗਈ ਸਰਕਾਰ?
ਆ ਨਹੀਂ, ਉਹਦਾ ਮੁੱਕਰ ਗਈ ਵੀ ਕਹਿ ਲਓ ਤੁਸੀਂ, ਭਾਵ ਆ ਵੀ ਉਹਨਾਂ ਦਾ ਐਟੀਟਿਊਡ ਹੀ ਬੜਾ ਸੀਗਾ, ਬੜਾ ਗਲਤ ਸੀਗਾ, ਬੇਸਿੱਟਾ ਰਹੀ ਆ Meeting. ਇਹਨੂੰ ਤਕੜੇ ਹੋ ਕੇ ਕਹੋ ਬੇਸਿੱਟਾ।
ਪਰ ਤੁਹਾਨੂੰ ਨਹੀਂ ਲੱਗਦਾ ਫਿਰ ਅਸੀਂ ਓਵਰ ਕੌਨਫੀਡੈਂਸ ਹੋ ਗਏ ਪਿਛਲੀ Meeting ਦੇ ਵਿੱਚ ਜੀ, ਉਹਨਾਂ ਨੇ ਰੋਟੀ ਖਾ ਲਈ ਸਾਡੇ ਨਾਲ ਜਾਂ ਫਿਰ ਦੋ ਜਿਹੜੀਆਂ ਮੰਗਾਂ ਮੰਨ ਲਈਆਂ ਤੇ ਅਸੀਂ ਓਵਰ ਕੌਨਫੀਡੈਂਸ ਹੋ ਗਏ, ਇਹਨੂੰ ਬਹੁਤ ਜ਼ਿਆਦਾ ਲੈ ਲਿਆ ਕਿ ਪਤਾ ਨਹੀਂ ਕਿ ਸਰਕਾਰ ਤਾਂ ਸਾਡੇ ਨਾਲ ਰਿਸ਼ਤੇ ਬਣਾਉਣ ਨੂੰ ਫਿਰਦੀ ਹੈ?
ਨਹੀਂ, ਅਸੀਂ ਓਵਰ ਕੌਨਫੀਡੈਂਸ ਨਹੀਂ ਲਿਆ। ਅਸੀਂ ਕਿਹਾ ਵੀਹ ਪਰਸੈਂਟ, ਵੀਹ ਪੱਚੀ ਪਰਸੈਂਟ ਅਸੀਂ ਅੱਗੇ ਆਏ ਆ, ਅਜੇ ਬੜਾ ਰਸਤਾ ਲੰਮਾ, ਇਹ ਸਾਨੂੰ ਪਤਾ ਸੀਗਾ, ਇਹ ਨਹੀਂਗਾ। ਪਰ ਇਹਨਾਂ ਦਾ ਐਟੀਟਿਊਡ ਅੱਜ ਜਿਹੜਾ ਬਿਲਕੁਲ ਅਨਐਕਸਪੈਕਟਡ ਰਿਹਾ।
ਹੂੰ ਅਨਐਕਸਪੈਕਟ, ਯਕੀਨ ਨਹੀਂ ਸੀ ਤੁਹਾਨੂੰ ਕਿ ਇਦਾਂ ਹੋਣ ਵਾਲਾ।
ਨਹੀਂ ਨਹੀਂ, ਇਹ ਬਿਲਕੁਲ ਜਿਹੜਾ ਸਾਡੇ ਤੋਂ ਬੇਯਕੀਨੀ ਹੋਈ, ਬੇਯਕੀਨੀ ਬਹੁਤ ਜ਼ਿਆਦਾ ਕੀਤੀ, ਜਿਹੜੀ ਜਿਹਾ ਨਹੀਂ ਕਰਨੀ ਚਾਹੀਦੀ।
ਉਹ ਫਿਰ ਓਵਰ ਕੌਨਫੀਡੈਂਸ ਕਰਕੇ ਹੋਇਆ ਨਾ ਕਿ ਆਪਾਂ ਪਿਛਲੀ Meeting ਨੂੰ ਅਸੀਂ ਵੀ, ਮੀਡੀਆ ਵਾਲਿਆਂ ਵੀ, ਲੋਕਾਂ ਨੇ ਵੀ, ਤੁਸੀਂ ਵੀ, ਸਾਰਿਆਂ ਨੇ ਉਹ ਬਹੁਤ ਜ਼ਿਆਦਾ ਲੈ ਲਿਆ ਸੀ ਕਿ ਉਹ ਸ਼ਾਇਦ ਬੜਾ ਰਿਸ਼ਤਾ ਸੁਖਾਲਾ ਹੋ ਗਿਆ,
ਨਹੀਂ, ਓਵਰ ਕੌਨਫੀਡੈਂਸ ਨਹੀਂ, ਉਹ ਅਸੀਂ ਕਿਹਾ
ਕਿਉਂਕਿ ਜੇ ਅਜਿਹਾ ਨਾ ਹੁੰਦਾ ਉਹ ਟਰੈਕਟਰ ਅੰਦੋਲਨ ਜਿਹੜੀ ਮਿੱਥੀ ਤਰੀਕ ਸੀ ਉਦਣ ਕਰ ਦਿੱਤਾ ਜਾਂਦਾ ਤੇ ਅੱਜ ਦੀ Meeting 'ਚ ਉਹਦੇ ਸਿੱਟੇ ਦੇਖਣ ਨੂੰ ਮਿਲਦੇ।
ਚਲੋ ਸਾਡੇ ਹੱਥ 'ਚ ਹੀ ਆ, ਉਹ ਕਿਹੜਾ ਭੱਜ ਗਿਆ ਵਾ। ਅਸੀਂ ਛੇ ਤਰੀਕ ਦਾ ਐਲਾਨ ਕੀਤਾ, ਕੱਲ ਉਹਦੀਆਂ ਮੋਡੈਲਿਟੀਜ਼ ਵੇਖਾਂਗੇ। ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਅਸੀਂ ਸਰਕਾਰ ਦਾ ਇਨ ਐਂਡ ਆਊਟ ਜਿਹੜਾ ਵਾ ਨਾ, ਅੰਦਰ ਦਾ ਬਾਹਰ ਦਾ ਸਾਰਾ ਖਾਕਾ ਵੇਖ ਲਿਆ। ਹੁਣ ਕੋਈ ਗੁੱਝੀ ਛਿਪੀ ਗੱਲ ਨਹੀਂ, ਨਾ ਤੁਹਾਡੇ ਕੋਲ ਗੁੱਝੀ ਨਾ ਸਾਡੇ ਕੋਲ ਗੁੱਝੀ ਆ। ਸਰਕਾਰ ਜਿਹੜੀ ਆ ਉਹਦਾ ਬਿਲਕੁਲ ਐਡਾਮੈਂਟ ਰਵੱਈਆ, ਬੜਾ ਗਲਤ ਰਵੱਈਆ, ਭਾਰਤ ਦੇ ਲੋਕਾਂ ਲਈ ਇਹ ਜਿਹੜੀ ਆ ਕਲੰਕ ਸਾਬਤ ਹੋਈ ਆ, ਗਲਤ ਆ ਇਹ ਇਹ ਰਵੱਈਆ ਜਿਹੜਾ ਠੀਕ ਨਹੀਂਗਾ। ਤਾਨਾਸ਼ਾਹੀ ਰਵੱਈਆ ਡੈਮੋਕ੍ਰੈਟਿਕ ਕੰਟਰੀ 'ਚ ਨਹੀਂ ਮਨਾਉਣਾ ਚਾਹੀਦਾ। ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ। ਆਉਣ ਵਾਲੀ ਰਣਨੀਤੀ ਜਿਹੜੀ ਆ ਅਸੀਂ ਤਕੜੀ ਬਣਾਵਾਂਗੇ।
ਸੋ ਬਿਲਕੁਲ ਕਿਸਾਨ ਆਗੂ ਫਿਲਹਾਲ ਸਖਤ ਨਿੰਦਾ ਕਰਦੇ ਨਜ਼ਰ ਆ ਰਹੇ ਨੇ। ਅਗਲੀ Meeting ਦੀ ਤਾਰੀਖ ਤੈਅ ਹੋ ਗਈ ਹੈ, ਸਮਾਂ ਤੈਅ ਹੋ ਗਿਆ, ਪਰ ਇਸ ਤੋਂ ਪਹਿਲਾਂ ਟਰੈਕਟਰ ਅੰਦੋਲਨ ਹੈ ਤੇ ਉਸ ਤੋਂ ਵੀ ਪਹਿਲਾਂ ਕੱਲ ਨੂੰ ਕਿਸਾਨ ਆਗੂਆਂ ਦੀ Meeting ਹੈ, ਪ੍ਰੈਸ ਕਾਨਫਰੰਸ ਹੋਵੇਗੀ। ਕਿ ਪ੍ਰੋਗਰਾਮਾਂ 'ਚ ਕੋਈ ਦਬਾਅ ਆਉਂਦਾ, ਬਦਲਾਅ ਆਉਂਦਾ ਹੈ ਜਾਂ ਫਿਰ ਕੀ ਕੋਈ ਰਣਨੀਤੀ ਨਵੀਂ ਤੈਅ ਹੁੰਦੀ ਹੈ, ਕਿ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਂਦਾ, ਇਹ ਕੱਲ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਹੁਣ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਤਰੀਕ ਜੇ ਸਰਕਾਰ ਪਾ ਰਹੀ ਹੈ ਤਾਂ ਅਸੀਂ ਫਿਰ ਉਹ ਤਰੀਕਾਂ ਭੁਗਤ ਕਿਉਂ ਰਹੇ ਹਾਂ? ਅਸੀਂ ਜਦੋਂ ਸਾਡੀ ਗੱਲ ਨਹੀਂ ਸੁਣੀ ਜਾ ਰਹੀ ਤਾਂ ਫਿਰ ਤਰੀਕਾਂ ਭੁਗਤੀਆਂ ਕਿਉਂ ਜਾ ਰਹੀਆਂ ਨੇ? ਬਾਰ-ਬਾਰ ਇਹ ਕਿਉਂ ਦਿਖਾਇਆ ਜਾ ਰਿਹਾ ਹੈ ਕਿ ਅਸੀਂ ਗੱਲ ਕਰਨ ਨੂੰ ਕਾਹਲੇ ਆ, ਪਰ ਅੱਗੋਂ ਜਵਾਬ ਉਹੀ ਮਿਲਦਾ ਹੈ ਕਿ ਅਸੀਂ ਕਾਨੂੰਨ ਰੱਦ ਨਹੀਂ ਕਰਾਂਗੇ, ਅਸੀਂ ਸੋਧਾਂ ਕਰਾਂਗੇ। ਸੋ ਲਾਲ ਲਕੀਰ ਸਰਕਾਰ ਨੇ ਖਿੱਚੀ ਹੋਈ ਹੈ ਜਾਂ ਫਿਰ ਕਿਸਾਨ ਆਗੂਆਂ ਨੇ, ਇਸ ਬਾਰੇ ਵੀ ਜਿਹੜੇ ਨੇ ਹੁਣ ਸਵਾਲ ਜ਼ਰੂਰ ਆਉਣ ਵਾਲੇ ਦਿਨਾਂ 'ਚ ਜਵਾਬ ਮੰਗਣਗੇ। ਫਿਲਹਾਲ ਅੱਜ ਦੀ Meeting ਬੇਸਿੱਟਾ ਰਹੀ ਹੈ। ਐਮਐਸਪੀ ਨੂੰ ਲੈ ਕੇ ਸਰਕਾਰ ਨੇ ਆਖਿਆ ਸੀ ਅਸੀਂ ਅਗਲੀ Meeting 'ਚ ਗੱਲ ਕਰਾਂਗੇ, ਉਹ ਅੱਜ ਨਹੀਂ ਕੀਤੀ। ਸਰਕਾਰ ਨੇ ਆਖਿਆ ਸੀ ਕਿ ਜਿਹੜੇ ਖਰੜੇ ਤੁਸੀਂ ਸਾਨੂੰ ਭੇਜੇ ਨੇ ਉਹਦੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ, ਉਹ ਸਰਕਾਰ ਨੇ ਨਹੀਂ ਕੀਤੀ। ਰੋਟੀ ਦੀ ਜਿਹੜੀ ਸਾਂਝ ਪਾਈ ਸੀ ਉਹ ਸਾਂਝ ਵੀ ਅੱਜ ਟੁੱਟ ਗਈ ਏ ਤੇ ਹੋਰ ਵੀ ਜਿਹੜੀਆਂ ਗੱਲਾਂ ਸਨ, ਜਿਹੜੀਆਂ ਮਾਹੌਲ ਸੁਖਾਲਾ ਬਣਾ ਰਹੀਆਂ ਸਨ, ਜਿਹੜੀਆਂ ਸਾਨੂੰ ਉਮੀਦ ਦਿਖਾ ਰਹੀਆਂ ਸਨ ਕਿ ਕਾਨੂੰਨ ਕਿਤੇ ਨਾ ਕਿਤੇ ਰੱਦ ਹੋ ਸਕਦੇ ਨੇ, ਉਹ ਫਿਲਹਾਲ ਅੱਜ ਸਰਕਾਰ ਨੇ ਜ਼ਰੂਰ ਤੋੜੀਆਂ ਨੇ। ਹੁਣ ਅੱਗੇ ਜਥੇਬੰਦੀਆਂ ਦਾ ਐਕਸ਼ਨ ਕੀ ਹੋਵੇਗਾ, ਲੋਕਾਂ ਦੇ ਵਿਚਾਰ ਕੀ ਹੋਣਗੇ, ਇਸ ਬਾਰੇ ਵੀ ਅਸੀਂ ਤੁਹਾਨੂੰ ਅਪਡੇਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਹਰ ਪਲ ਕਰਦੇ ਰਹਾਂਗੇ। ਤੁਸੀਂ ਇਦਾਂ ਹੀ ਬਣੇ ਰਹੋ On Air ਟੀਵੀ ਦੇ ਨਾਲ। ਸਹਿਯੋਗੀ ਜਗਰੂਪ ਦੇ ਨਾਲ ਮੈਂ ਸੁਖ ਸੋਹਲ, On Air ਟੀਵੀ।